ਭਾਈ ਸਾਹਿਬ, ਜਿਹੜੀ ਵਿਦੇਸ਼ੀ ਦਖਲਅੰਦਾਜ਼ੀ ਦੀ ਜਿਹੜੇ ਜਾਂਚ ਕਮਿਸ਼ਨ ਬਣਦਾ, ਉਸ ਦੀ ਰਿਪੋਰਟ ਪਬਲਿਕ ਹੁੰਦੀ ਹੈ। ਉਸ ਤੋਂ ਬਾਅਦ ਭਾਰਤੀ ਮੀਡੀਆ ਵਿੱਚ ਜੋ ਖਬਰਾਂ ਆਉਂਦੀਆਂ ਨੇ, ਪਹਿਲੇ ਇਹ ਦੱਸੋ ਵੀ ਉਸ ਜਾਂਚ ਕਮਿਸ਼ਨ ਦੇ ਵਿੱਚ ਹੈ ਕੀ ਸੀ ਤੇ ਸਾਹਮਣੇ ਜੋ ਪਬਲਿਕ ਹੋਇਆ ਵਾਕਿਆ, ਉਹਦਾ ਸੱਚ ਕੀ ਹੈ?
ਜਿਹੜੀ ਰਿਪੋਰਟ ਫੋਰਨ ਇੰਟਰਫੇਰੈਂਸ ਨੂੰ ਲੈ ਕੇ ਤੇ ਖਾਸ ਕਰਕੇ ਜਿਹਦੇ ਵਿੱਚ ਡਿਸਇਨਫੋਰਮੇਸ਼ਨ ਦੀ ਗੱਲ ਹੋ ਰਹੀ ਜੋ ਇੰਡੀਆ ਵੱਲੋਂ ਕੈਨੇਡਾ ਦੇ ਵਿੱਚ ਚੱਲ ਰਹੀ ਆ, ਉਹਦੇ ਬਾਬਤ ਹੀ ਪਿਛਲੇ ਕੁਝ ਦਿਨਾਂ ਤੋਂ ਇੰਡੀਆ ਨੇ ਇੱਕ ਦੁਬਾਰਾ ਨਵੇਂ ਸਿਰੇ ਇੱਕ ਨਵੀਂ ਡਿਸਇਨਫੋਰਮੇਸ਼ਨ ਮੁਹਿੰਮ ਚਲਾਈ ਹੈਗੀ ਆ, ਜਿਹਦੇ ਵਿੱਚ ਉਹ ਸਾਰੇ ਜਿੰਨੇ ਵੀ ਖੁਲਾਸੇ ਕੀਤੇ ਗਏ ਆ, ਜਿੰਨੇ ਵੀ ਰਿਪੋਰਟ ਦੇ ਵਿੱਚ ਇੰਡੀਆ ਦੇ ਬਾਰੇ ਸਿੱਟੇ ਕੱਢੇ ਗਏ ਆ, ਉਹਨਾਂ ਨੂੰ ਝੁਠਲਾਉਣ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਦੁਬਾਰਾ ਇੱਕ ਨਵੇਂ ਸਿਰਿਓਂ ਇੱਕ ਬਚਕਾਨਾ ਕੋਸ਼ਿਸ਼ ਇੰਡੀਆ ਵੱਲੋਂ ਕੋਸ਼ਿਸ਼ ਚੱਲ ਰਹੀ ਹੈ। ਸੋ ਇਹਦਾ ਜਿਹੜਾ ਕਮਿਸ਼ਨ ਦਾ ਜਿਹੜਾ ਦਾਇਰਾ ਸੀਗਾ ਜਦੋਂ ਮਿਥਿਆ ਗਿਆ ਸੀਗਾ ਦੋ ਹਜ਼ਾਰ ਤੇਈ ਦੇ ਵਿੱਚ, ਉਹ ਇੱਥੋਂ ਇੱਥੇ ਤੱਕ ਹੀ ਸੀ ਵੀ ਜੋ ਦੋ ਹਜ਼ਾਰ ਉੱਨੀ ਤੇ ਇੱਕੀ ਦੇ ਵਿੱਚ ਜੋ ਕੈਨੇਡਾ ਦੇ ਵਿੱਚ ਪਾਰਲੀਮਾਨੀ ਚੋਣਾਂ ਹੋਈਆਂ, ਉਹਦੀ ਪੜਤਾਲ ਕਰਕੇ ਇਹ ਗੱਲ ਪਤਾ ਕਰਨੀ ਆ ਵੀ ਜੇ ਇਹਦੇ ਵਿੱਚ ਵਿਦੇਸ਼ੀ ਦਖਲਅੰਦਾਜ਼ੀ ਹੋਈ ਆ ਤੇ ਜੇ ਹੋਈ ਆ ਕਿੰਨੀ ਕੁ ਹੋਈ ਆ, ਤੇ ਉਹਨੂੰ ਰੋਕਣ ਦੇ ਵਿੱਚ ਕੈਨੇਡੀਅਨ ਏਜੰਸੀਆਂ ਦੀਆਂ ਜਾਂ ਸਰਕਾਰ ਦੀਆਂ ਨਾਕਾਮੀਆਂ ਕਿੱਥੇ ਰਹੀਆਂ। ਉਹਦੇ ਵਿੱਚ ਉਹਨਾਂ ਨੇ ਸਿੱਧੇ ਸਪਸ਼ਟ ਸ਼ਬਦਾਂ ਦੇ ਵਿੱਚ ਆਖਿਆ ਵੀ India is the second most prominent foreign interference actor in Canada. Commissioner ਨੇ ਇੱਕ ਸੌ ਦਸ ਪਰਸੈਂਟ ਕਲੀਅਰ ਕੀਤਾ ਵੀ ਇੰਡੀਆ ਕੈਨੇਡਾ ਦੇ ਵਿੱਚ ਫੋਰਨ ਇੰਟਰਫੇਰੈਂਸ ਕਈ ਪਰਤਾਂ ਦੇ ਤੇ ਕਈ ਤਰ੍ਹਾਂ ਦੀ ਉਹ ਬਿਲਕੁਲ ਜਮਾ ਇੱਕ ਸੌ ਦਸ ਪਰਸੈਂਟ ਸਰਗਰਮ ਹੈਗਾ। ਇੱਕ ਤਾਂ ਸਿੱਧੀ ਜਿਹੜੀ ਚੋਣਾਂ ਦੇ ਵਿੱਚ ਜਿਹੜੀ ਉਹਨਾਂ ਦੀ ਦਖਲ ਦਖਲਅੰਦਾਜ਼ੀ ਹੁੰਦੀ ਆ, ਦੂਜਾ ਹੁੰਦਾ ਵੀ ਜੋ ਇੰਡੀਆ ਵੱਲੋਂ ਡਿਸਇਨਫੋਰਮੇਸ਼ਨ ਫੈਲਾਈ ਜਾਂਦੀ ਆ ਕੈਨੇਡਾ ਦੇ ਵਿੱਚ, ਤੇ ਤੀਜਾ ਜਿਹੜਾ ਹੁਣ ਭਾਈ ਹਰਦੀਪ ਸਿੰਘ ਜੀ ਹੋਰਾਂ ਦੇ ਮਾਮਲੇ ਦੇ ਨਾਲ ਦੁਨੀਆ ਦੇ ਸਾਹਮਣੇ ਜੱਗ ਜ਼ਾਹਰ ਹੋਇਆ ਵੀ ਜੋ ਟਰਾਂਸਨੈਸ਼ਨਲ ਰਿਪਰੈਸ਼ਨ ਤੇ ਇੰਡੀਆ ਵੱਲੋਂ ਹਿੰਸਕ ਕਾਰਵਾਈਆਂ ਸਿੱਖਾਂ ਨੂੰ ਨਿਸ਼ਾਨਾ ਬਣਾਉਂਦਿਆਂ ਹੋਇਆਂ ਜੋ ਇਸ ਸਾਰੇ ਮੁਲਕ ਦੇ ਵਿੱਚ across the entire country for over over a year, ਉਹਨਾਂ ਸਾਰੀਆਂ ਕਾਰਵਾਈਆਂ ਬਾਰੇ ਵੀ ਗੱਲਬਾਤ ਹੋਈ ਉਹਦੇ ਵਿੱਚ।
ਜੀ। ਪਰ ਜਿਹੜਾ ਮੀਡੀਆ ਵਿੱਚ ਆ ਰਿਹਾ ਕਿ ਕੈਨੇਡਾ ਨੇ ਤਾਂ ਕਬੂਲ ਕਰ ਲਿਆ ਵੀ ਭਾਈ ਜੋ ਨਿੱਜਰ ਸੀਗੇ ਉਸ ਕਤਲ ਦੇ ਵਿੱਚ ਭਾਰਤ ਦਾ ਕੋਈ ਹੱਥ ਨਹੀਂ ਸੀ, ਫਿਰ ਉਹ ਖਬਰਾਂ ਨੂੰ ਅਸੀਂ ਸੱਚ ਮੰਨੀਏ ਜਾਂ ਜੋ ਤੁਸੀਂ ਕਹਿ ਰਹੇ ਹੋ ਉਹਨੂੰ ਸੱਚ ਮੰਨੀਏ?
ਮੈਨੂੰ ਲੋੜ ਨਹੀਂ ਹੈਗੀ ਕਹਿਣ ਦੀ ਵੀ ਕੋਈ ਮੇਰੇ ਤੇ ਵਿਸ਼ਵਾਸ ਕਰੇ ਜਾਂ ਮੇਰੇ ਤੇ ਕੋਈ ਭਰੋਸਾ ਕਰੇ। ਉਹ ਫੋਰਨ ਇੰਟਰਫੇਰੈਂਸ ਕਮਿਸ਼ਨ ਜੇ ਕੋਈ ਵੀ ਗੂਗਲ ਤੇ ਵੀ ਸਰਚ ਮਾਰ ਲਵੇ ਕੈਨੇਡਾ ਦੇ ਵਿੱਚ, ਉਹ ਆਪਣੇ ਸਿੱਧੇ ਡਾਇਰੈਕਟਲੀ ਕਮਿਸ਼ਨ ਦੀ ਵੈਬਸਾਈਟ ਤੇ ਜਾ ਕੇ ਉਹ ਜਿਹੜੀ ਸੱਤ ਭਾਗਾਂ ਦੇ ਵਿੱਚ ਛਪੀ ਰਿਪੋਰਟ ਹੈਗੀ ਉਹ ਆਪਣੇ ਆਪ ਉਹ ਪੜ੍ਹ ਸਕਦੇ ਆ। ਸਰਲ ਤੇ ਸਿੱਧੇ ਸ਼ਬਦਾਂ ਦੇ ਵਿੱਚ ਅੰਗਰੇਜ਼ੀ ਦੇ ਵਿੱਚ ਉਹ ਰਿਪੋਰਟ ਲਿਖੀ ਹੈਗੀ ਆ, ਜਿਹਦੇ ਵਿੱਚ ਸਾਰੇ ਤੱਥਾਂ ਸਮੇਤ ਇਹ ਸਾਰੀਆਂ ਗੱਲ ਗੱਲਬਾਤ ਕੀਤੀ ਜਾਂਦੀ। ਸੋ ਜਦੋਂ ਅਠਾਰਾਂ ਸਤੰਬਰ ਨੂੰ ਦੋ ਹਜ਼ਾਰ ਤੇਈ ਦੇ ਵਿੱਚ ਜਦੋਂ ਪ੍ਰਧਾਨ ਮੰਤਰੀ ਖੜ੍ਹ ਕੇ ਪਾਰਲੀਮੈਂਟ ਦੇ ਵਿੱਚ ਖੁਲਾਸਾ ਕਰਦਾ ਆ ਵੀ ਸ਼ਹੀਦ ਭਾਈ ਹਰਦੀਪ ਸਿੰਘ ਹੋਰਾਂ ਦੇ ਕਤਲ ਦੇ ਵਿੱਚ ਇੰਡੀਆ ਦਾ ਹੱਥ ਆ, ਤਾਂ ਉਹਨਾਂ ਉਹ ਤੁਰੰਤ ਬਾਅਦ ਕੁਝ ਦਿਨਾਂ ਵਾਸਤੇ ਲਗਾਤਾਰ ਤਿੰਨ ਚਾਰ ਦਿਨਾਂ ਵਾਸਤੇ ਇੱਕ ਇੰਡੀਆ ਵੱਲੋਂ ਜਿਵੇਂ ਹੁਣ ਪਿਛਲੇ ਦੋ ਕੁ ਦਿਨਾਂ ਤੋਂ ਚੱਲ ਰਿਹਾ, ਇੱਕ ਵਿਉਂਤਬੱਧ ਤਰੀਕੇ ਦੇ ਨਾਲ ਇੱਕ ਡਿਸਇਨਫੋਰਮੇਸ਼ਨ ਮੁਹਿੰਮ ਚਲਾਈ ਗਈ। ਤੇ ਉਸ ਸਮੇਂ ਦੇ ਵਿੱਚ ਉਹਨਾਂ ਨੇ ਪ੍ਰਧਾਨ ਮੰਤਰੀ ਨੂੰ, ਕੈਨੇਡੀਅਨ ਏਜੰਸੀਆਂ ਨੂੰ, ਸਿੱਖ ਭਾਈਚਾਰੇ ਨੂੰ ਤੇ ਭਾਈ ਹਰਦੀਪ ਸਿੰਘ ਨੂੰ ਨਿਸ਼ਾਨਾ ਤੇ ਲਿਆ।
ਕਮਿਸ਼ਨ ਦੀ ਵੈਬਸਾਈਟ ਤੇ ਇਹ ਡਾਕੂਮੈਂਟ ਮਿਲ ਵੀ ਸਕਦਾ ਸਾਰਿਆਂ ਨੂੰ, ਜਿਹਦੇ ਵਿੱਚ ਕਾਫੀ ਤਫਸੀਲ ਦੇ ਨਾਲ ਗੱਲਬਾਤ ਕੀਤੀ ਜਾ ਰਹੀ ਸੀਗੀ ਵੀ ਜੋ ਇੰਡੀਆ ਦੇ ਵਿੱਚ ਮੋਦੀ ਸਰਕਾਰ ਦੀ ਤੇ ਜੋ ਇੰਡੀਅਨ ਖਬਰ ਅਦਾਰੇ ਹੈਗੇ ਆ, ਉਹਨਾਂ ਦੀ ਕਿਸ ਤਰੀਕੇ ਨਾਲ ਸਾਂਝ ਭਿਆਲੀ ਹੈਗੀ ਆ ਤੇ ਕਿਸ ਤਰੀਕੇ ਨਾਲ ਮੀਡੀਆ ਸਰਕਾਰੀ ਬੋਲੀ ਨੂੰ ਦੁਨੀਆ ਭਰ ਦੇ ਵਿੱਚ ਕਿਸ ਤਰੀਕੇ ਨਾਲ ਫੈਲਾਉਂਦੀ ਹੈਗੀ ਆ। ਰਿਪੋਰਟ ਦੇ ਵਿੱਚ ਸਿੱਧਾ ਲਿਖਿਆ ਵਾ ਵੀ ਜਿਹੜੇ ਇੰਡੀਅਨ ਕੌਂਸਲ ਖਾਨੇ ਹੈਗੇ ਆ, ਉਹਨਾਂ ਦੇ ਅਧਿਕਾਰੀ ਇਲੈਕਸ਼ਨਾਂ ਦੇ ਵਿੱਚ ਵੀ ਉਹ ਡਾਇਰੈਕਟਲੀ ਟਾਰਗੇਟ ਕਰ ਰਹੇ, ਇੰਟਰਵੀਨ ਕਰਦੇ ਆ, ਤੇ ਜਿਹੜੀ ਸਿੱਖਾਂ ਤੇ ਟਾਰਗੇਟਿੰਗ ਤੇ ਹਿੰਸਾ ਵਰਾਈ ਜਾਂਦੀ ਆ, ਉਹ ਡਾਇਰੈਕਟਲੀ ਉਹ ਲਿੰਕ ਬੈਕ ਕਰ ਸਕਦੇ ਆ ਕੌਂਸੂਲੇਟ ਦੇ ਵਿੱਚ। ਹਾਂਜੀ।
ਵੀ ਜੇ ਤੁਸੀਂ ਕਹਿ ਰਹੇ ਹੋ ਵੀ ਭਾਰਤੀ ਮੀਡੀਆ ਡਿਸਇਨਫੋਰਮੇਸ਼ਨ ਫੈਲਾਉਂਦਾ, ਫਿਰ ਉਸ ਨੂੰ ਕਰੈਕਟ ਕਰਨ ਵਾਸਤੇ ਜਿਹੜਾ ਕੈਨੇਡੀਅਨ ਮੀਡੀਆ ਉਹ ਕਿੱਥੇ ਖੜਾ?
ਹੂੰ।
ਉਹ ਸਹੀ ਖਬਰ ਕਿਉਂ ਨਹੀਂ ਪਹੁੰਚਾਉਂਦਾ? ਉਹ ਕੀ ਇਹ ਸਾਰੀਆਂ ਖਬਰਾਂ ਦਾ ਜਵਾਬ ਦਿੰਦਾ? ਮੈਂ ਹਰਪਾਲ ਸਿੰਘ ਸੁਨਾਮ ਆਪ ਜੀ ਦਾ ਸਵਾਗਤ ਕਰਦਾ ਹਾਂ। ਪਿਛਲੇ ਦਿਨੀ ਕੈਨੇਡਾ ਤੋਂ ਜੋ ਖਬਰਾਂ ਸੁਰਖੀਆਂ ਦੇ ਵਿੱਚ ਨੇ, ਉਹ ਨੇ ਜੀ ਫੋਰਨ ਇੰਟਰਫੇਰੈਂਸ ਕਮਿਸ਼ਨ ਦੀ ਜੋ ਜਾਂਚ ਸੀ ਉਹ ਪਬਲਿਕ ਹੁੰਦੀ ਹੈ। ਉਸ ਤੋਂ ਬਾਅਦ ਬਹੁਤ ਕੁਝ ਭਾਰਤੀ ਮੀਡੀਆ ਦੇ ਵਿੱਚ ਖਬਰਾਂ ਅਜਿਹੀਆਂ ਨਸ਼ਰ ਹੁੰਦੀਆਂ ਨੇ ਉਸ ਦੀ ਬਾਬਤ। ਉਹ ਸਾਰੇ ਕਾਸੇ ਨੂੰ ਆਪਾਂ ਸਾਡੇ ਨਾਲ ਨੇ ਅੱਜ ਭਾਈ ਪ੍ਰਭਜੋਤ ਸਿੰਘ ਜੀ, ਅਟਰਨੀ ਨੇ ਸਿੱਖ ਫੈਡਰੇਸ਼ਨ ਕੈਨੇਡਾ ਤੋਂ, ਉਹਨਾਂ ਨਾਲ ਗੱਲਬਾਤ ਕਰਦੇ ਆ। ਸਭ ਤੋਂ ਵੱਡੀ ਗੱਲ ਕਿ ਉਹ ਇਸ ਜਾਂਚ ਕਮਿਸ਼ਨ ਦੇ ਵਿੱਚ ਇੱਕ ਧਿਰ ਵਜੋਂ ਜਿੰਨੀਆਂ ਕੈਨੇਡਾ ਦੀਆਂ ਗੁਰਦੁਆਰਾ ਪ੍ਰਬੰਧਕ ਕਮੇਟੀਆਂ, ਹੋਰ ਜਥੇਬੰਦੀਆਂ, ਉਹਨਾਂ ਦੇ ਵੱਲੋਂ ਇਹ ਉੱਥੇ ਅਟਰਨੀ ਵਕੀਲ ਸਨ। ਇਹਨਾਂ ਨੂੰ ਇਹ ਸਾਰੇ ਮਸਲੇ ਦਾ ਪਤਾ। ਆਪਾਂ ਪੁੱਛਦੇ ਹਾਂ ਵੀ ਉਹ ਜਾਂਚ ਕਮਿਸ਼ਨ ਦੀ ਰਿਪੋਰਟ ਕੀ ਹੈ ਜੀ, ਉਹਦੇ ਵਿੱਚ ਕੀ ਕੁਝ ਹੈ, ਜੋ ਮੀਡੀਆ ਵਿੱਚ ਹੈ ਵਾਕਿਆ ਉਹ ਹੈ ਜਾਂ ਇਸ ਦਾ ਦੂਜਾ ਪੱਖ ਕੁਝ ਹੋਰ ਹੈ। ਆਪਾਂ ਪਹਿਲੇ ਕਰੀਏ ਸਵਾਗਤ। ਹਾਂਜੀ ਭਾਈ ਪ੍ਰਭਜੋਤ ਸਿੰਘ ਜੀ, ਪੰਜਾਬੀ ਲੋਕ 'ਚ ਤੁਹਾਡਾ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਕੀ ਹਾਲ ਚਾਲ ਹੈ ਭਾਈ ਸਾਹਿਬ?
ਬਸ ਚੜ੍ਹਦੀ ਕਲਾ ਜੀ।
ਭਾਈ ਸਾਹਿਬ, ਜਿਹੜੀ ਵਿਦੇਸ਼ੀ ਦਖਲਅੰਦਾਜ਼ੀ ਦੀ ਜਿਹੜੀ ਜਾਂਚ ਕਮਿਸ਼ਨ ਬਣਦਾ, ਉਸ ਦੀ ਰਿਪੋਰਟ ਪਬਲਿਕ ਹੁੰਦੀ ਹੈ। ਉਸ ਤੋਂ ਬਾਅਦ ਭਾਰਤੀ ਮੀਡੀਆ ਵਿੱਚ ਜੋ ਖਬਰਾਂ ਆਉਂਦੀਆਂ ਨੇ, ਪਹਿਲੇ ਇਹ ਦੱਸੋ ਵੀ ਉਸ ਜਾਂਚ ਕਮਿਸ਼ਨ ਦੇ ਵਿੱਚ ਹੈ ਕੀ ਸੀ ਤੇ ਸਾਹਮਣੇ ਜੋ ਪਬਲਿਕ ਹੋਇਆ ਵਾਕਿਆ ਉਹਦਾ ਸੱਚ ਕੀ ਹੈ?
ਹਾਂਜੀ, ਜਿਸ ਤਰ੍ਹਾਂ ਤੁਸੀਂ ਜ਼ਿਕਰ ਕੀਤਾ ਵੀ ਪਿਛਲੇ ਕੁਝ ਦਿਨਾਂ ਦੇ ਵਿੱਚ ਜਦੋਂ ਦੀ ਇਹ ਰਿਪੋਰਟ ਜਨਤਕ ਹੋਈ ਆ, ਬਹੁਤ ਆਪਾਂ ਕਹਿ ਸਕਦੇ ਹਾਸੋਹੀਣੀ ਗੱਲ ਵੀ ਹੈਗੀ ਆ, ਆਇਰੋਨਿਕ ਵੀ ਹੈਗੀ ਆ ਵੀ ਜਿਹੜਾ ਜਿਹੜੀ ਰਿਪੋਰਟ ਫੋਰਨ ਇੰਟਰਫੇਰੈਂਸ ਨੂੰ ਲੈ ਕੇ ਤੇ ਖਾਸ ਕਰਕੇ ਜਿਹਦੇ ਵਿੱਚ ਡਿਸਇਨਫੋਰਮੇਸ਼ਨ ਦੀ ਗੱਲ ਹੋ ਰਹੀ ਜੋ ਇੰਡੀਆ ਵੱਲੋਂ ਕੈਨੇਡਾ ਦੇ ਵਿੱਚ ਚੱਲ ਰਹੀ ਆ, ਉਹਦੇ ਬਾਬਤ ਹੀ ਪਿਛਲੇ ਕੁਝ ਦਿਨਾਂ ਤੋਂ ਇੰਡੀਆ ਨੇ ਇੱਕ ਦੁਬਾਰਾ ਨਵੇਂ ਸਿਰਿਓਂ ਇੱਕ ਨਵੀਂ ਡਿਸਇਨਫੋਰਮੇਸ਼ਨ ਮੁਹਿੰਮ ਚਲਾਈ ਹੈਗੀ ਆ, ਜਿਹਦੇ ਵਿੱਚ ਉਹ ਸਾਰੇ ਜਿੰਨੇ ਵੀ ਖੁਲਾਸੇ ਕੀਤੇ ਗਏ ਆ, ਜਿੰਨੇ ਵੀ ਰਿਪੋਰਟ ਦੇ ਵਿੱਚ ਇੰਡੀਆ ਦੇ ਬਾਰੇ ਸਿੱਟੇ ਕੱਢੇ ਗਏ ਆ, ਉਹਨਾਂ ਨੂੰ ਝੁਠਲਾਉਣ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਦੁਬਾਰਾ ਇੱਕ ਨਵੇਂ ਸਿਰਿਓਂ ਇੱਕ ਬਚਕਾਨਾ ਕੋਸ਼ਿਸ਼ ਇੰਡੀਆ ਵੱਲੋਂ ਕੋਸ਼ਿਸ਼ ਚੱਲ ਰਹੀ ਹੈ।
ਉਹ ਝੂਠ ਜਿਹੜਾ ਫਲਾਇਰ ਉਹ ਕੀ ਹੈ ਤੇ ਅਸਲ ਸੱਚ ਕੀ ਹੈ ਜੀ?
ਸੋ ਸੋ ਜੇ ਆਪਾਂ ਥੋੜ੍ਹਾ ਜਿਹਾ ਆਪਾਂ ਪਿੱਠ ਭੂਮੀ ਵੱਲ ਚਲੇ ਜਾਈਏ ਵੀ ਇਹ ਕਮਿਸ਼ਨ ਬਾਰੇ ਥੋੜ੍ਹਾ ਜਿਹਾ ਆਪਾਂ ਗੱਲਬਾਤ ਕਰ ਲੈਂਦੇ ਹਾਂ ਵੀ ਇਹ ਜਿਹੜੀ ਕਮਿਸ਼ਨ ਸੀਗੀ, ਇਹ ਦੋ ਹਜ਼ਾਰ ਤੇਈ ਦੇ ਵਿੱਚ ਕੈਨੇਡੀਅਨ ਸਰਕਾਰ ਵੱਲੋਂ ਨਿਯੁਕਤ ਕੀਤਾ ਗਿਆ ਸੀਗਾ, ਕਿਉਂਕਿ ਜਿਹੜੇ ਚੋਣ ਪ੍ਰਕਿਰਿਆ ਦੇ ਵਿੱਚ ਖਾਸ ਕਰਕੇ ਜੋ ਵਿਦੇਸ਼ੀ ਦਖਲਅੰਦਾਜ਼ੀ ਦੀ ਗੱਲ ਜਿਹੜੀ ਚਰਚਾ ਚੱਲ ਰਹੀ ਸੀਗੀ, ਖਾਸ ਕਰਕੇ ਰੂਸ ਤੇ ਚੀਨ ਦੇ ਹਵਾਲੇ ਦੇ ਨਾਲ, ਉਹਦੇ ਬਾਬਤ ਪੋਲੀਟੀਕਲੀ ਇੱਥੇ ਕੈਨੇਡਾ ਦੇ ਵਿੱਚ ਮਾਹੌਲ ਤੇ ਮੁੱਦਾ ਕਾਫੀ ਭਖਿਆ ਹੋਇਆ ਸੀਗਾ।
ਜੀ ਜੀ
ਸੋ ਉਹਨਾਂ ਦਿਨਾਂ ਦੇ ਵਿੱਚ ਕੈਨੇਡੀਅਨ ਸਰਕਾਰ ਨੇ ਇੱਕ ਸਿਟਿੰਗ ਜਸਟਿਸ, ਜਿਹੜੀ ਕੁਬੈਕ ਸੂਬੇ ਦੇ ਵਿੱਚ ਇੱਕ ਜੱਜ ਹੈਗੀ ਆ, ਉਹਨੂੰ ਕਮਿਸ਼ਨਰ ਵਜੋਂ ਉਹਨੂੰ ਨਿਯੁਕਤ ਕੀਤਾ ਗਿਆ ਸੀਗਾ ਵੀ ਇੱਕ ਨਿਰਪੱਖ ਸਰਕਾਰੀ ਸਾਰੇ ਅਦਾਰਿਆਂ ਤੋਂ ਬਾਹਰ ਹੀ ਹੋ ਕੇ ਇੱਕ ਸਾਰੇ ਸਬੂਤਾਂ, ਸਾਰੇ ਤੱਥਾਂ ਨੂੰ ਪ੍ਰੀਟੀ ਮੱਚ ਰਿਵਿਊ ਕਰਕੇ ਕੋਈ ਨਤੀਜੇ, ਕੁਝ ਰਿਜ਼ਲਟਸ ਤੇ ਕੁਝ ਜਿਹੜੇ ਕੰਕਲੂਜਨਸ ਹੈਗੇ ਆ ਤੇ ਕੁਝ ਸਰਕਾਰ ਨੂੰ ਵਾਸਤੇ ਕੁਝ ਲਾਗੂ ਕਰਨ ਵਾਸਤੇ ਕੁਝ ਸੁਝਾਅ, ਰੈਕਮੈਂਡੇਸ਼ਨਸ ਵੀ ਤੈਅ ਹੋ ਸਕਣ। ਸੋ ਉਹ ਜਿਹੜੀ ਪ੍ਰਕਿਰਿਆ ਸੀ, ਉਹਦੇ ਵਿੱਚ ਸਿੱਖ ਜਥੇਬੰਦੀਆਂ ਵੱਲੋਂ ਸਾਂਝੇ ਤੌਰ ਤੇ Ontario's Gurdwaras Committee, World Sikh Organization of Canada ਤੇ ਬੀਸੀ ਗੁਰਦੁਆਰਾਸ ਕਾਉਂਸਲ ਨੇ ਇੱਕ ਸਾਂਝੇ ਤੌਰ ਤੇ ਸਿੱਖ ਧਿਰਾਂ ਦੀ ਨੁਮਾਇੰਦਗੀ ਕਰਨ ਵਾਸਤੇ ਮੇਰੀ ਸੇਵਾ ਲਈ ਸੀਗੀ ਬਤੌਰ ਵਕੀਲ, ਵੀ ਇਸ ਕਮਿਸ਼ਨ ਦੇ ਵਿੱਚ ਇੱਕ ਧਿਰ ਵਜੋਂ ਆਪਾਂ ਸਿੱਖਾਂ ਦਾ ਜਿਹੜਾ ਪੱਖ ਹੈਗਾ ਉਹ ਆਪਾਂ ਰੱਖਾਂਗੇ, ਪਰ ਨਾਲ ਜੇ ਜਿੰਨੇ ਵੀ ਇਹ ਸਬੂਤ, ਐਵੀਡੈਂਸ ਤੇ ਜਿਹੜੇ ਗਵਾਹ ਪੇਸ਼ ਹੋਏ ਸੀਗੇ ਕਮਿਸ਼ਨ ਦੇ ਵਿੱਚ, ਉਹਨਾਂ ਨੂੰ ਕ੍ਰਾਸ ਐਗਜ਼ਾਮਿਨ ਕਰਨ ਦਾ ਮੌਕਾ ਮਿਲਿਆ ਸੀਗਾ, ਜਿਹਦੇ ਵਿੱਚ ਪ੍ਰਾਈਮ ਮਿਨਿਸਟਰ ਤੋਂ ਲੈ ਕੇ ਹੋਰ ਮੰਤਰੀਆਂ ਤੋਂ ਲੈ ਕੇ ਜਿਹੜੇ ਸੀਨੀਅਰ ਬਿਊਰੋਕਰੈਟਸ ਤੇ ਕੈਨੇਡੀਅਨ ਇੰਟੈਲੀਜੈਂਸ ਏਜੰਸੀ ਦੇ ਜਿਹੜੇ ਮੁੱਖ ਅਧਿਕਾਰੀ ਹੈਗੇ ਆ, ਉਹਨਾਂ ਨੂੰ ਆਪਾਂ ਡਾਇਰੈਕਟਲੀ ਕ੍ਰਾਸ ਐਗਜ਼ਾਮਿਨ ਕਰ ਸਕਦੇ ਹਾਂ।
ਹੋਰ ਜੀ
ਸੋ ਇਹਦਾ ਜਿਹੜਾ ਕਮਿਸ਼ਨ ਦਾ ਜਿਹੜਾ ਦਾਇਰਾ ਸੀਗਾ, ਜਦੋਂ ਮਿਥਿਆ ਗਿਆ ਸੀਗਾ ਦੋ ਹਜ਼ਾਰ ਤੇਈ ਦੇ ਵਿੱਚ, ਉਹ ਇੱਥੋਂ ਇੱਥੇ ਤੱਕ ਹੀ ਸੀ ਵੀ ਜੋ ਦੋ ਹਜ਼ਾਰ ਉੱਨੀ ਤੇ ਇੱਕੀ ਦੇ ਵਿੱਚ ਜੋ ਕੈਨੇਡਾ ਦੇ ਵਿੱਚ ਪਾਰਲੀਮਾਨੀ ਚੋਣਾਂ ਹੋਈਆਂ, ਉਹਦੀ ਪੜਤਾਲ ਕਰਕੇ ਇਹ ਗੱਲ ਪਤਾ ਕਰਨੀ ਆ ਵੀ ਜੇ ਇਹਦੇ ਵਿੱਚ ਵਿਦੇਸ਼ੀ ਦਖਲਅੰਦਾਜ਼ੀ ਹੋਈ ਆ ਤੇ ਜੇ ਹੋਈ ਆ ਕਿੰਨੀ ਕੁ ਹੋਈ ਆ, ਤੇ ਉਹਨੂੰ ਰੋਕਣ ਦੇ ਵਿੱਚ ਕੈਨੇਡੀਅਨ ਏਜੰਸੀਆਂ ਦੀਆਂ ਜਾਂ ਸਰਕਾਰ ਦੀਆਂ ਨਾਕਾਮੀਆਂ ਕਿੱਥੇ ਰਹੀਆਂ।
ਜੀ
ਸੋ ਉਹਨਾਂ ਦਿਨਾਂ ਦੇ ਵਿੱਚ ਸਤੰਬਰ ਦੋ ਹਜ਼ਾਰ ਤੇਈ ਦੇ ਵਿੱਚ ਜਦੋਂ ਸ਼ਹੀਦ ਭਾਈ ਹਰਦੀਪ ਸਿੰਘ ਜੀ ਹੋਰਾਂ ਦੇ ਕਤਲ ਬਾਰੇ, ਉਹਨਾਂ ਦੀ ਸ਼ਹਾਦਤ ਬਾਰੇ ਜੋ ਪ੍ਰਧਾਨ ਮੰਤਰੀ ਵੱਲੋਂ ਜਿਹੜਾ ਖੁਲਾਸਾ ਕੀਤਾ ਗਿਆ ਪਾਰਲੀਮੈਂਟ ਦੇ ਵਿੱਚ, ਉਸ ਤੋਂ ਬਾਅਦ ਇੰਡੀਆ ਨੂੰ ਵੀ ਉਹਦੇ ਵਿੱਚ ਸ਼ਾਮਲ ਕੀਤਾ ਗਿਆ ਸੀਗਾ ਵੀ ਆਪਾਂ ਇੰਡੀਅਨ ਇੰਡੀਅਨ ਫੋਰਨ ਇੰਟਰਫੇਰੈਂਸ ਤੇ ਟਰਾਂਸਨੈਸ਼ਨਲ ਰਿਪਰੈਸ਼ਨ ਦੀ ਵੀ ਗੱਲ ਆਪਾਂ ਕਰਾਂਗੇ ਇਹਦੇ ਵਿੱਚ।
ਜੀ
ਸੋ ਉਹ ਸਾਰੇ ਪ੍ਰੋਸੈਸ ਵਿੱਚੋਂ ਜਿਹੜੇ ਹੁਣ ਇੱਕ ਲਗਭਗ ਇੱਕ ਸਾਲ ਤੋਂ ਸਾਰੀ ਕਾਰਵਾਈ ਚੱਲੀ ਆ ਤੇ ਪਿਛਲੇ ਕੁਝ ਦਿਨਾਂ ਦੇ ਵਿੱਚ ਅਠਾਈ ਜਨਵਰੀ ਨੂੰ ਕਮਿਸ਼ਨਰ ਹੋਗ ਵੱਲੋਂ ਉਹਨਾਂ ਦੀ ਫਾਈਨਲ ਰਿਪੋਰਟ ਜਨਤਕ ਕੀਤੀ ਗਈ ਹੈ।
ਜੀ
ਉਹਦੇ ਵਿੱਚ ਜਿਹੜੇ ਮੇਨ ਮੇਨ ਜਿਹੜੇ ਨੁਕਤੇ ਹੈਗੇ ਆ, ਉਹਦੇ ਵਿੱਚ ਉਹਨਾਂ ਨੇ ਸਿੱਧੇ ਸਪਸ਼ਟ ਸ਼ਬਦਾਂ ਦੇ ਵਿੱਚ ਆਖਿਆ ਵੀ India is the second most prominent foreign interference actor in Canada. ਸੋ ਉਹ ਜਿਹੜੀ ਇਹ ਕੋਈ ਸ਼ੱਕ, ਕੋਈ ਵੀ ਹੈਜ਼ਿਟੇਸ਼ਨ ਜਾਂ ਹੋਰ ਕੋਈ ਗੋਲ-ਮੋਲ ਗੱਲ ਨਹੀਂ ਹੈਗੀ। ਕਮਿਸ਼ਨਰ ਨੇ ਇੱਕ ਸੌ ਦਸ ਪਰਸੈਂਟ ਕਲੀਅਰ ਕੀਤਾ ਵੀ ਇੰਡੀਆ ਕੈਨੇਡਾ ਦੇ ਵਿੱਚ ਫੋਰਨ ਇੰਟਰਫੇਰੈਂਸ ਕਈ ਪਰਤਾਂ ਦੇ ਤੇ ਕਈ ਤਰ੍ਹਾਂ ਦੀ ਉਹ ਬਿਲਕੁਲ ਜਮਾ ਇੱਕ ਸੌ ਦਸ ਪਰਸੈਂਟ ਸਰਗਰਮ ਹੈਗਾ। ਤੇ ਉਹਦੇ ਜਿਹੜੇ ਆਪਾਂ ਤਿੰਨ ਹਿੱਸੇ ਆਪਾਂ ਕਹਿ ਸਕਦੇ ਹਾਂ, ਇੱਕ ਤਾਂ ਸਿੱਧੀ ਜਿਹੜੀ ਚੋਣਾਂ ਦੇ ਵਿੱਚ ਜਿਹੜੀ ਉਹਨਾਂ ਦੀ ਦਖਲ ਦਖਲਅੰਦਾਜ਼ੀ ਹੁੰਦੀ ਆ, ਦੂਜਾ ਹੁੰਦਾ ਵੀ ਜੋ ਇੰਡੀਆ ਵੱਲੋਂ ਡਿਸਇਨਫੋਰਮੇਸ਼ਨ ਫੈਲਾਈ ਜਾਂਦੀ ਆ ਕੈਨੇਡਾ ਦੇ ਵਿੱਚ, ਤੇ ਤੀਜਾ ਜਿਹੜਾ ਹੁਣ ਭਾਈ ਹਰਦੀਪ ਸਿੰਘ ਜੀ ਹੋਰਾਂ ਦੇ ਮਾਮਲੇ ਦੇ ਨਾਲ ਦੁਨੀਆ ਦੇ ਸਾਹਮਣੇ ਜਗ ਜ਼ਾਹਰ ਹੋਇਆ ਵੀ ਜੋ ਟਰਾਂਸਨੈਸ਼ਨਲ ਰਿਪਰੈਸ਼ਨ ਤੇ ਇੰਡੀਆ ਵੱਲੋਂ ਹਿੰਸਕ ਕਾਰਵਾਈਆਂ ਸਿੱਖਾਂ ਨੂੰ ਨਿਸ਼ਾਨਾ ਬਣਾਉਂਦਿਆਂ ਹੋਇਆਂ ਜੋ ਇਸ ਸਾਰੇ ਮੁਲਕ ਦੇ ਵਿੱਚ across the entire country for over over a year, ਉਹਨਾਂ ਸਾਰੀਆਂ ਕਾਰਵਾਈਆਂ ਬਾਰੇ ਵੀ ਗੱਲਬਾਤ ਹੋਈ ਉਹਦੇ ਵਿੱਚ, ਤੇ ਕਮਿਸ਼ਨਰ ਨੇ ਸਾਰੇ ਤੱਥਾਂ, ਸਾਰੇ ਸਬੂਤਾਂ ਨੂੰ ਰਿਵਿਊ ਕਰਕੇ, ਸਾਰੇ ਗਵਾਹਾਂ ਦੀ ਟੈਸਟੀਮੋਨੀ ਸੁਣ ਕੇ ਇਸ ਇਹਨਾਂ ਨਤੀਜਿਆਂ ਤੇ ਉਹ ਪਹੁੰਚੇ।
ਜੀ ਪਰ ਜਿਹੜਾ ਮੀਡੀਆ ਵਿੱਚ ਆ ਰਿਹਾ ਕਿ ਕੈਨੇਡਾ ਨੇ ਤਾਂ ਕਬੂਲ ਕਰ ਲਿਆ ਵੀ ਭਾਈ ਜੋ ਨਿੱਜਰ ਸੀਗੇ ਉਸ ਕਤਲ ਦੇ ਵਿੱਚ ਭਾਰਤ ਦਾ ਕੋਈ ਹੱਥ ਨਹੀਂ ਸੀ, ਫਿਰ ਉਹ ਖਬਰਾਂ ਨੂੰ ਅਸੀਂ ਸੱਚ ਮੰਨੀਏ ਜਾਂ ਜੋ ਤੁਸੀਂ ਕਹਿ ਰਹੇ ਹੋ ਉਹਨੂੰ ਸੱਚ ਮੰਨੀਏ? ਜੇ ਤੁਹਾਡੀ ਗੱਲ ਨੂੰ ਸੱਚ ਮੰਨ ਵੀ ਲਿਆ ਜਾਵੇ ਤਾਂ ਤੁਸੀਂ ਹੂਬਹੂ ਉਹ ਸ਼ਬਦ ਦੱਸ ਸਕਦੇ ਹੋ ਵੀ ਅਸਲ ਵਿੱਚ ਉਸ ਦੀ ਬਾਬਤ ਲਿਖਿਆ ਕੀ ਗਿਆ?
ਦੇਖੋ, ਇਹਦੇ ਵਿੱਚ ਕੋਈ ਦੋ ਦੋ ਰਾਵਾਂ ਵਾਲੀ ਗੱਲ ਨਹੀਂ ਹੈਗੀ ਕਿ ਮੈਨੂੰ ਲੋੜ ਨਹੀਂ ਹੈਗੀ ਕਹਿਣ ਦੀ ਵੀ ਕੋਈ ਮੇਰੇ ਤੇ ਵਿਸ਼ਵਾਸ ਕਰੇ ਜਾਂ ਮੇਰੇ ਤੇ ਕੋਈ ਭਰੋਸਾ ਕਰੇ। ਉਹ ਫੋਰਨ ਇੰਟਰਫੇਰੈਂਸ ਕਮਿਸ਼ਨ ਜੇ ਕੋਈ ਵੀ ਗੂਗਲ ਤੇ ਵੀ ਸਰਚ ਮਾਰ ਲਵੇ ਕੈਨੇਡਾ ਦੇ ਵਿੱਚ, ਉਹ ਆਪਣੇ ਸਿੱਧੇ ਡਾਇਰੈਕਟਲੀ ਕਮਿਸ਼ਨ ਦੀ ਵੈਬਸਾਈਟ ਤੇ ਜਾ ਕੇ ਉਹ ਜਿਹੜੀ ਸੱਤ ਭਾਗਾਂ ਦੇ ਵਿੱਚ ਛਪੀ ਰਿਪੋਰਟ ਹੈਗੀ, ਉਹ ਆਪਣੇ ਆਪ ਉਹ ਪੜ੍ਹ ਸਕਦੇ ਆ। ਸਰਲ ਤੇ ਸਿੱਧੇ ਸ਼ਬਦਾਂ ਦੇ ਵਿੱਚ ਅੰਗਰੇਜ਼ੀ ਦੇ ਵਿੱਚ ਉਹ ਰਿਪੋਰਟ ਲਿਖੀ ਹੈਗੀ ਆ, ਜਿਹਦੇ ਵਿੱਚ ਸਾਰੇ ਤੱਥਾਂ ਸਮੇਤ ਇਹ ਸਾਰੀਆਂ ਗੱਲ ਗੱਲਬਾਤ ਕੀਤੀ ਜਾਂਦੀ ਆ। ਜਿਹੜੀ ਹੁਣ ਇੰਡੀਆ ਵੱਲੋਂ ਜਿਹੜਾ ਝੂਠ ਫੈਲਾਇਆ ਜਾ ਰਿਹਾ, ਉਹਦੇ ਹੁਣ ਆਪਾਂ ਬੈਕਗ੍ਰਾਉਂਡ ਦੇ ਵਿੱਚ ਆਪਾਂ ਥੋੜ੍ਹੀ ਜਿਹੀ ਵਿਸਥਾਰ ਦੇ ਨਾਲ ਆਪਾਂ ਗੱਲਬਾਤ ਕਰ ਲੈਂਦੇ ਆ, ਕਿਉਂਕਿ ਮਸਲਾ ਥੋੜ੍ਹਾ ਜਿਹਾ ਬਰੀਕ ਵੀ ਹੈਗਾ ਪਰ ਕਾਫੀ ਸਿੰਪਲ ਤੇ ਡਾਇਰੈਕਟ ਵੀ ਹੈਗਾ।
ਜੀ।
ਜਦੋਂ ਫੋਰਨ ਇੰਟਰਫੇਰੈਂਸ ਕਮਿਸ਼ਨ ਸਾਹਮਣੇ ਜਦੋਂ ਆਪਾਂ ਹੁਣ ਚਲੋ ਇਲੈਕਸ਼ਨਾਂ ਦੀ ਗੱਲ ਵੀ ਆਪਾਂ ਬਾਅਦ ਵਿੱਚ ਵਿਸਥਾਰ ਨਾਲ ਆਪਾਂ ਗੱਲਬਾਤ ਕਰ ਸਕਦੇ ਹਾਂ, ਜਿਹੜੇ ਡਿਸਇਨਫੋਰਮੇਸ਼ਨ ਵਾਲੇ ਨੁਕਤੇ ਤੇ ਕਮਿਸ਼ਨ ਨੇ ਕਾਫੀ ਸਬੂਤ ਵੀ ਸੁਣੇ ਆ, ਟੈਸਟੀਮੋਨੀ ਵੀ ਸੁਣੀ ਹੈਗੀ ਆ।
ਜੀ।
ਸੋ ਉਹਦੇ ਵਿੱਚ ਕੁਝ ਜਿਹੜੇ ਇੰਟੈਲੀਜੈਂਸ ਡਾਕੂਮੈਂਟਸ ਤੇ ਜਿਹੜੇ ਕੈਨੇਡਾ ਦੇ ਵਿੱਚ ਵਿਦੇਸ਼ ਮੰਤਰਾਲੇ ਦੇ ਵਿੱਚ ਇੱਕ ਰੈਪਿਡ ਰਿਸਪਾਂਸ ਮੈਕੈਨਿਜ਼ਮ ਇੱਕ ਮਹਿਕਮਾ ਹੈਗਾ, ਇੱਕ ਆਫਿਸ ਹੈਗਾ ਉਹ ਸਾਰੇ ਮਿਨਿਸਟਰੀ ਦੇ ਵਿੱਚ, ਜਿਹਦਾ ਬਕਾਇਦਾ ਉਹਦੀ ਜ਼ਿੰਮੇਵਾਰੀ ਇਹੀ ਆ ਵੀ ਆਨਲਾਈਨ ਡਿਸਇਨਫੋਰਮੇਸ਼ਨ ਕਿਸੇ ਵੱਲੋਂ ਜੇ ਹੁੰਦੀ ਹੋਵੇ ਤਾਂ ਉਸ ਦੀ ਮੋਨੀਟਰਿੰਗ ਕਰਨੀ ਆ ਤੇ ਉਹਦੀ ਡਾਕੂਮੈਂਟੇਸ਼ਨ ਕਰਨੀ ਆ।
ਜੀ
ਸੋ ਜਦੋਂ ਅਠਾਰਾਂ ਸਤੰਬਰ ਨੂੰ ਦੋ ਹਜ਼ਾਰ ਤੇਈ ਦੇ ਵਿੱਚ ਜਦੋਂ ਪ੍ਰਧਾਨ ਮੰਤਰੀ ਖੜ੍ਹ ਕੇ ਪਾਰਲੀਮੈਂਟ ਦੇ ਵਿੱਚ ਖੁਲਾਸਾ ਕਰਦਾ ਆ ਵੀ ਸ਼ਹੀਦ ਭਾਈ ਹਰਦੀਪ ਸਿੰਘ ਹੋਰਾਂ ਦੇ ਕਤਲ ਦੇ ਵਿੱਚ ਇੰਡੀਆ ਦਾ ਹੱਥ ਆ, ਤਾਂ ਉਹਨਾਂ ਉਹ ਤੁਰੰਤ ਬਾਅਦ ਕੁਝ ਦਿਨਾਂ ਵਾਸਤੇ, ਲਗਾਤਾਰ ਤਿੰਨ ਚਾਰ ਦਿਨਾਂ ਵਾਸਤੇ ਇੱਕ ਇੰਡੀਆ ਵੱਲੋਂ ਜਿਵੇਂ ਹੁਣ ਪਿਛਲੇ ਦੋ ਕੁ ਦਿਨਾਂ ਤੋਂ ਚੱਲ ਰਿਹਾ, ਇੱਕ ਵਿਉਂਤਬੱਧ ਤਰੀਕੇ ਦੇ ਨਾਲ ਇੱਕ ਡਿਸਇਨਫੋਰਮੇਸ਼ਨ ਮੁਹਿੰਮ ਚਲਾਈ ਗਈ। ਤੇ ਉਸ ਸਮੇਂ ਦੇ ਵਿੱਚ ਉਹਨਾਂ ਨੇ ਪ੍ਰਧਾਨ ਮੰਤਰੀ ਨੂੰ, ਕੈਨੇਡੀਅਨ ਏਜੰਸੀਆਂ ਨੂੰ, ਸਿੱਖ ਭਾਈਚਾਰੇ ਨੂੰ ਤੇ ਭਾਈ ਹਰਦੀਪ ਸਿੰਘ ਨੂੰ ਨਿਸ਼ਾਨਾ ਤੇ ਲਿਆ, ਤੇ ਜਿੰਨੇ ਵੀ ਖਬਰ ਅਦਾਰੇ ਇੰਡੀਆ ਦੇ ਵਿੱਚ ਚੱਲ ਰਹੇ ਆ ਉਹਨਾਂ ਦੇ ਲਗਭਗ ਉਹਨਾਂ ਦੀ ਸੁਰ ਤੇ ਉਹਨਾਂ ਦਾ ਜਿਹੜਾ ਵਰਤਾਂਤ ਘੜਿਆ ਜਾ ਰਿਹਾ ਸੀਗਾ, ਫੈਲਾਇਆ ਜਾ ਰਿਹਾ ਸੀਗਾ, ਉਹ ਲਗਭਗ ਇੱਕੋ ਸੀ।
ਸੋ ਜਿਹੜੀ ਇਹ ਰੈਪਿਡ ਰਿਸਪਾਂਸ ਮੈਕੈਨਿਜ਼ਮ ਹੈਗੀ ਆ, ਉਹਨਾਂ ਦਾ ਜਿਹੜਾ ਕਲਾਸੀਫਾਈਡ ਜਿਹੜੀ ਉਹਨਾਂ ਦੀ ਡਾਕੂਮੈਂਟੇਸ਼ਨ ਸੀਗੀ ਇਸ ਸਾਰੇ ਸਿਲਸਿਲੇ ਬਾਰੇ, ਉਹਨਾਂ ਨੇ ਸਿੱਧੇ ਸ਼ਬਦਾਂ ਦੇ ਵਿੱਚ, ਤੇ ਇਹ ਵੀ ਬਕਾਇਦਾ ਕਮਿਸ਼ਨ ਦੀ ਵੈਬਸਾਈਟ ਤੇ ਇਹ ਡਾਕੂਮੈਂਟ ਮਿਲ ਵੀ ਸਕਦਾ ਸਾਰਿਆਂ ਨੂੰ, ਜਿਹਦੇ ਵਿੱਚ ਕਾਫੀ ਤਫਸੀਲ ਦੇ ਨਾਲ ਗੱਲਬਾਤ ਕੀਤੀ ਜਾ ਰਹੀ ਸੀਗੀ ਵੀ ਜੋ ਇੰਡੀਆ ਦੇ ਵਿੱਚ ਮੋਦੀ ਸਰਕਾਰ ਦੀ ਤੇ ਜੋ ਇੰਡੀਅਨ ਖਬਰ ਅਦਾਰੇ ਹੈਗੇ ਆ, ਉਹਨਾਂ ਦੀ ਕਿਸ ਤਰੀਕੇ ਨਾਲ ਸਾਂਝ ਭਿਆਲੀ ਹੈਗੀ ਆ ਤੇ ਕਿਸ ਤਰੀਕੇ ਨਾਲ ਮੀਡੀਆ ਸਰਕਾਰੀ ਬੋਲੀ ਨੂੰ ਦੁਨੀਆ ਭਰ ਦੇ ਵਿੱਚ ਕਿਸ ਤਰੀਕੇ ਨਾਲ ਫੈਲਾਉਂਦੀ ਹੈਗੀ ਆ। ਤੇ ਨਾਲ ਉਹਨਾਂ ਨੇ ਇਹ ਗੱਲ ਆਖੀ ਸੀਗੀ ਵੀ ਇਹ ਜੋ ਡਿਸਇਨਫੋਰਮੇਸ਼ਨ ਕੈਂਪੇਨ ਚੱਲ ਰਹੀ ਆ, ਉਹਦੀ ਸੁਰ ਤੇ ਉਹਦਾ ਜਿਹੜਾ ਵਰਤਾਂਤ ਆ ਬਿਲਕੁਲ ਇਨ ਬਿਨ ਹੂ ਬਹੂ ਉਹੀ ਆ ਜੋ ਸਰਕਾਰ ਚਲਾਉਣਾ ਚਾਹੁੰਦੀ ਆ, ਵੀ ਇਹ ਕੋਈ ਸ਼ੱਕ ਨਹੀਂ ਹੈਗੀ ਇੱਕ ਡਿਸਇਨਫੋਰਮੇਸ਼ਨ ਕੈਂਪੇਨ ਆ। ਜਿੱਥੇ ਥੋੜੀ ਜੀ ਗੱਲ ਬਰੀਕ ਜਾਂ ਨਿਊਆਂਸਡ ਹੋ ਜਾਂਦੀ ਆ, ਇੱਥੇ ਆ ਵੀ ਜੋ ਕੈਨੇਡੀਅਨ ਸਰਕਾਰ ਦਾ ਜਿਹੜਾ ਮਾਪਦੰਡ ਆ ਵੀ ਜਦੋਂ ਕੋਈ ਵਿਦੇਸ਼ੀ ਦਖਲਅੰਦਾਜ਼ੀ ਹੁੰਦੀ ਆ, ਰਿਪੋਰਟ ਦੇ ਵਿੱਚ ਸਿੱਧਾ ਲਿਖਿਆ ਵਾ ਵੀ ਜਿਹੜੇ ਇੰਡੀਅਨ ਕੌਂਸਲ ਖਾਨੇ ਹੈਗੇ ਆ, ਉਹਨਾਂ ਦੇ ਅਧਿਕਾਰੀ ਇਲੈਕਸ਼ਨਾਂ ਦੇ ਵਿੱਚ ਵੀ ਉਹ ਡਾਇਰੈਕਟਲੀ ਟਾਰਗੇਟ ਕਰ ਰਹੇ, ਇੰਟਰਵੀਨ ਕਰਦੇ ਆ, ਤੇ ਜਿਹੜੀ ਸਿੱਖਾਂ ਤੇ ਟਾਰਗੇਟਿੰਗ ਤੇ ਹਿੰਸਾ ਵਰਾਈ ਜਾਂਦੀ ਆ, ਉਹ ਡਾਇਰੈਕਟਲੀ ਉਹ ਲਿੰਕ ਬੈਕ ਕਰ ਸਕਦੇ ਆ ਕੌਂਸਲੇਟ ਦੇ ਵਿੱਚ। ਤੇ ਜਦੋਂ ਡਿਸਇਨਫੋਰਮੇਸ਼ਨ ਦੀ ਗੱਲ ਹੁੰਦੀ ਆ, ਕਿਸੇ ਵੀ ਉਹ ਡਿਸਇਨਫੋਰਮੇਸ਼ਨ ਨੂੰ ਕਿਸੇ ਹੋਰ ਸਟੇਟ ਦੇ ਖਾਤੇ 'ਚ ਪਾਉਣ ਵਾਸਤੇ ਉਹ ਲੀਗਲੀ ਉਹ ਬਹੁਤ ਉੱਚੀ ਥ੍ਰੈਸ਼ਹੋਲਡ ਹੁੰਦੀ ਆ ਵੀ ਜਿੱਥੇ ਉਹ ਜਿਸ ਤੋਂ ਬਾਅਦ ਸਰਕਾਰ ਕਹਿ ਸਕਦੀ ਆ ਵੀ ਇਹ ਜਿਹੜੀ ਡਿਸਇਨਫੋਰਮੇਸ਼ਨ ਆ ਵੀ ਇੱਥੋਂ ਇਹ ਪੈਦਾ ਹੋਈ ਆ, ਇਸ ਤਰੀਕੇ ਨਾਲ ਉਹਦਾ ਫੈਲਾਅ ਹੋਇਆ। ਕਿਉਂਕਿ ਜਦੋਂ ਹੁਣ ਆਨਲਾਈਨ ਜਦੋਂ ਆਪਾਂ ਡਿਸਇਨਫੋਰਮੇਸ਼ਨ ਦੀ ਗੱਲ ਕਰਦੇ ਹਾਂ, ਜੋ ਜਦੋਂ ਕੋਈ ਵੀ ਫੇਕ ਆਨਲਾਈਨ ਫੇਸਬੁੱਕ ਜਾਂ ਇੰਸਟਾਗ੍ਰਾਮ ਤੇ ਟਵਿੱਟਰ ਤੇ ਕੋਈ ਖਾਤਾ ਬਣਾ ਲਵੇ ਤੇ ਕੋਈ ਟਿੱਪਣੀਆਂ ਕਰਦਾ ਜਾਂ ਕਿਸੇ ਵੀ ਹੋਰ ਖਬਰ ਨੂੰ ਸ਼ੇਅਰ ਕਰਦਾ ਆ, ਉਹਦੀ ਤਹਿ ਤੱਕ ਜਾ ਕੇ ਆਈਡੈਂਟੀਫਾਈ ਕਰਨਾ ਵੀ ਆਹ ਫਲਾਣੇ ਬੰਦੇ ਨੇ ਕੀਤਾ, ਇੱਥੋਂ ਇਹ ਗੱਲਬਾਤ ਸ਼ੁਰੂ ਹੋਈ ਆ, ਉਹ ਚੀਜ਼ ਨੂੰ ਆਪਾਂ ਐਟਰੀਬਿਊਟ ਕਰ ਨਹੀਂ ਸਕਦੇ ਵੀ ਉਹਦੀ ਡਾਇਰੈਕਟਲੀ ਕੰਕਲੂਸਿਵਲੀ ਇੱਕ ਸੌ ਦਸ ਪਰਸੈਂਟ ਵੀ ਉਹਦੀ ਓਰੀਜੀਨੇਸ਼ਨ ਕਿੱਥੋਂ ਹੋਈ ਆ। ਸੋ ਜਿਹੜੀ ਹੁਣ ਰਿਪੋਰਟ ਦੇ ਵਿੱਚ, ਹਾਂਜੀ ਹਾਂਜੀ
ਭਾਈ ਸਾਹਿਬ ਜੀ, ਇੱਕ ਇੱਕ ਸਵਾਲ ਸੀਗਾ, ਇੱਕ ਸਵਾਲ ਸੀ ਵੀ ਜੇ ਤੁਸੀਂ ਕਹਿ ਰਹੇ ਹੋ ਵੀ ਭਾਰਤੀ ਮੀਡੀਆ ਡਿਸਇਨਫੋਰਮੇਸ਼ਨ ਫੈਲਾਉਂਦਾ, ਫਿਰ ਉਸ ਨੂੰ ਕਰੈਕਟ ਕਰਨ ਵਾਸਤੇ ਜਿਹੜਾ ਕੈਨੇਡੀਅਨ ਮੀਡੀਆ ਉਹ ਕਿੱਥੇ ਖੜਾ?
ਹੂੰ
ਉਹ ਸਹੀ ਖਬਰ ਕਿਉਂ ਨਹੀਂ ਪਹੁੰਚਾਉਂਦਾ? ਉਹ ਕੀ ਇਹ ਸਾਰੀਆਂ ਖਬਰਾਂ ਦਾ ਜਵਾਬ ਦਿੰਦਾ?
ਬਿਲਕੁਲ, ਜੇ ਆਪਾਂ ਜਿਹੜੀ ਕੈਨੇਡੀਅਨ ਖਬਰ ਅਦਾਰਿਆਂ ਦੇ ਜੇ ਆਪਾਂ ਖਬਰਾਂ ਫਰੋਲਦੇ ਹਾਂ ਪਿਛਲੇ ਕਈ ਸਾਲਾਂ ਤੋਂ, ਤਾਂ ਕਾਫੀ ਆਪਾਂ ਕਹਿ ਸਕਦੇ ਹਾਂ ਜਾਗਰੂਕਤਾ ਵੀ ਆਈ ਹੈਗੀ ਆ ਤੇ ਕਾਫੀ ਵੱਡੇ ਪੱਧਰ ਤੇ ਜਿੱਥੇ ਵੀ ਹੋ ਸਕਿਆ ਤਾਂ ਕੈਨੇਡੀਅਨ ਮੀਡੀਆ ਨੇ ਉਹਨੂੰ ਕਾਊਂਟਰ ਕਰਨ ਦੀ ਵੀ ਕੋਸ਼ਿਸ਼ ਵੀ ਕੀਤੀ ਆ। ਤੇ ਇਹ ਜਿਹੜੀ ਗੱਲਬਾਤ ਕਮਿਸ਼ਨ ਵੱਲੋਂ ਕਈ ਪੱਤਰਕਾਰਾਂ ਨਾਲ ਆਪਾਂ ਰਾਬਤਾ ਵੀ ਕੀਤਾ, ਗੱਲਬਾਤ ਆਪਾਂ ਕਰ ਰਹੇ ਹਾਂ ਵੀ ਇਸ ਤਰੀਕੇ ਨੂੰ, ਇਸ ਗਲਤ ਜਾਣਕਾਰੀ ਨੂੰ, ਗਲਤ ਡਿਸਇਨਫੋਰਮੇਸ਼ਨ ਨੂੰ ਕਰੈਕਟ ਕਰਨ ਕਰਨ ਵਾਸਤੇ ਵੀ ਕੁਝ ਯਤਨ ਹੋਣੇ ਚਾਹੀਦੇ ਹੈਗੇ ਆ।
ਕਿ ਇਸ ਮਸਲੇ ਨੂੰ ਕਾਊਂਟਰ ਕੀਤਾ ਉਹਨਾਂ ਨੇ ਜੀ?
ਪਰ ਜਿਹੜੀ ਜਿਹੜਾ ਮੇਨ ਨੁਕਤਾ ਹੈਗਾ ਵੀ ਇਹ ਜਿਹੜੀ ਡਿਸਇਨਫੋਰਮੇਸ਼ਨ ਕੈਂਪੇਨ ਇੰਡੀਆ ਵੱਲੋਂ ਚੱਲ ਰਹੀ ਆ, ਉਹਨਾਂ ਨੇ ਇਹ ਜਿਹੜੀ ਸੱਤਰ ਹੈਗੀ ਰਿਪੋਰਟ ਦੇ ਵਿੱਚ, ਲਾਈਨ ਹੈਗੀ ਰਿਪੋਰਟ ਦੇ ਵਿੱਚ, ਜਿੱਥੇ ਲਿਖਿਆ ਗਿਆ ਵੀ ਇਹ ਜਿਹੜੀ ਸਤੰਬਰ ਦੋ ਹਜ਼ਾਰ ਤੇਈ ਦੇ ਵਿੱਚ ਡਿਸਇਨਫੋਰਮੇਸ਼ਨ ਕੈਂਪੇਨ ਚਲਾਈ ਗਈ ਆ, ਇਹਦੇ ਵਿੱਚ ਕੋਈ ਸ਼ੱਕ ਨਹੀਂ ਵੀ ਡਿਸਇਨਫੋਰਮੇਸ਼ਨ ਕੈਂਪੇਨ ਸੀ, ਪਰ ਜਿਹੜੀ ਸਰਕਾਰ ਦੇ ਕਾਨੂੰਨੀ ਮਾਪਦੰਡ ਹੈਗੇ ਆ, ਉਹਦੇ ਅਨੁਸਾਰ ਉਹ ਕਹਿ ਨਹੀਂ ਸਕਦੇ ਵੀ ਇਹ ਕੈਂਪੇਨ ਇੰਡੀਆ ਵੱਲੋਂ ਹੀ ਚਲਾਈ ਗਈ ਆ। ਇੰਡੀਆ ਜਿਹੜੀ ਇੰਡੀਅਨ ਮੀਡੀਆ ਨੇ ਇਸ ਗੱਲ ਨੂੰ ਚੱਕ ਕੇ ਇਹ ਫੈਲਾ ਰਹੇ ਆ ਵੀ ਇਹ ਪ੍ਰੀਟੀ ਮੱਚ ਵੀ ਕੋਈ ਵੀ ਇੰਡੀਆ ਦੀ ਕੋਈ ਗਲਤ ਐਕਟੀਵਿਟੀ ਜਾਂ ਇੰਟਰਫੇਰੈਂਸ ਹੋਈ ਨਹੀਂ, ਜਿਹੜੀ ਬਕਾਇਦਾ ਇੱਕ ਸੌ ਦਸ ਪਰਸੈਂਟ ਸਰਾਸਰ ਬਿਲਕੁਲ ਝੂਠ ਆ।
ਫਿਰ ਫਿਰ ਜੇ ਜੇ ਇਹ ਗੱਲ ਕਹਿ ਗਿਆ ਵੀ ਇਹ ਤੁਸੀਂ ਤੁਸੀਂ ਪਰ ਪਰ ਉਹ ਇਹ ਤਾਂ ਕਹਿ ਰਹੇ ਵੀ ਇਹ ਗੱਲ ਪੱਕੀ ਨਹੀਂ ਕਹੀ ਜਾ ਸਕਦੀ ਵੀ ਇੰਡੀਆ ਨੇ ਫੈਲਾਈ ਹੈ। ਫਿਰ ਇਹਦਾ ਮਤਲਬ ਤਾਂ ਉਹ ਸ਼ੱਕ ਦੇ ਆਧਾਰ ਤੇ ਉੱਤੇ ਸਾਰਾ ਕੁਝ ਹੋਇਆ।
ਨਹੀਂ, ਸੋ ਉਹ ਜਿਹੜੀ ਲਾਈਨ ਸੀਗੀ ਉਹ ਸਿਰਫ ਉਹ ਸਤੰਬਰ ਦੋ ਹਜ਼ਾਰ ਤੇਈ ਦੀ ਡਿਸਇਨਫੋਰਮੇਸ਼ਨ ਕੈਂਪੇਨ ਬਾਬਤ ਸੀਗੀ।
ਅੱਛਾ, ਉਹ ਸੰਦਰਭ ਕੋਈ ਹੋਰ ਹੈ।
ਉਹ ਬਿਲਕੁਲ ਉਹ ਜਿਹੜੀ ਇੱਕ ਲਾਈਨ ਲਿਖੀ ਗਈ ਆ, ਉਹਦਾ ਸੰਦਰਭ ਸਿਰਫ ਤੇ ਸਿਰਫ ਸਤੰਬਰ ਦੋ ਹਜ਼ਾਰ ਤੇਈ ਦੀ ਡਿਸਇਨਫੋਰਮੇਸ਼ਨ ਕੈਂਪੇਨ ਦੇ ਨਾਲ ਜੁੜਦੀ ਆ। ਸੋ ਜੋ ਬਾਕੀ
ਅੱਛਾ, ਇੱਕ ਪੋਲੀਟੀਕਲ, ਜਦੋਂ ਤੁਸੀਂ ਪੋਲੀਟੀਕਲ ਇੰਟਰਫੇਰੈਂਸ ਕਹਿੰਦੇ ਹੋ, ਤੁਸੀਂ ਕਿਹਾ ਵੀ ਚੀਨ ਤੇ ਰੂਸ ਤੇ ਭਾਰਤ ਤਿੰਨ ਦੇਸ਼ਾਂ ਦੀ ਦੇਖਣੀ ਸੀ, ਫਿਰ ਇਹਦੇ ਵਿੱਚ ਅਸੀਂ ਪੁੱਛ ਸਕਦੇ ਹਾਂ ਵੀ ਚੀਨ ਤੇ ਜਿਹੜੀ ਰੂਸ ਹੈ ਉਸ ਦੀ ਬਾਬਤ ਵੀ ਇਸ ਰਿਪੋਰਟ ਦੇ ਵਿੱਚ ਕੁਝ ਲਿਖਿਆ ਗਿਆ?
ਕਾਫੀ ਕੁਝ, ਕਾਫੀ ਤੱਥਾਂ ਦੇ ਨਾਲ, ਕਾਫੀ ਤਫਸੀਲ ਦੇ ਨਾਲ ਰੂਸ ਤੇ ਚੀਨ ਦੀ ਵੀ ਗਤੀਵਿਧੀਆਂ, ਜੋ ਦੋਸ਼ ਉਹਨਾਂ ਤੇ ਲੱਗਦੇ ਆ, ਉਹਨਾਂ ਦੇ ਬਾਰੇ ਵੀ ਕਾਫੀ ਗੱਲਬਾਤ ਹੋਈ ਆ। ਡਿਸਇਨਫੋਰਮੇਸ਼ਨ ਬਾਰੇ ਵੀ ਰੂਸ ਬਾਰੇ ਗੱਲਬਾਤ ਹੋਈ ਆ ਤੇ ਚੀਨ ਤੇ ਜਿਹੜੇ ਦੋਸ਼ ਲੱਗ ਰਹੇ ਆ ਵੀ ਫੋਰਨ ਇੰਟਰਫੇਰੈਂਸ ਬਾਰੇ, ਉਹਦੀ ਵੀ ਚਰਚਾ ਉਸ ਰਿਪੋਰਟ ਦੇ ਵਿੱਚ ਕਾਫੀ ਹੁੰਦੀ ਆ। ਪਰ ਇੱਥੇ ਇੱਕ ਜ਼ਿਕਰ ਕਰਨ ਯੋਗ ਜਿਹੜੀ ਗੱਲ ਹੈਗੀ ਆ ਵੀ ਡਿਸਇਨਫੋਰਮੇਸ਼ਨ ਖਾਸ ਕਰਕੇ ਰੂਸ ਬਾਰੇ ਦੁਨੀਆ ਭਰ ਸਾਰਿਆਂ ਨੂੰ ਸਾਰੇ ਜਾਣਦੇ ਹੈਗੇ ਵੀ ਡਿਸਇਨਫੋਰਮੇਸ਼ਨ ਦੀ ਜਿਹੜੀ ਮੁਹਾਰਤ ਰੂਸ ਦੀ ਹੈਗੀ ਆ, ਬਹੁਤ ਵੱਡੇ ਪੱਧਰ ਤੇ ਹੈਗੀ ਤੇ ਉਹ ਸਾ ਲਗਭਗ ਜਿੰਨੇ ਵੀ ਪੱਛਮੀ ਮੁਲਕ ਹੈਗੇ ਉਹਨਾਂ ਨੂੰ ਟਾਰਗੇਟ ਕਰਦੇ ਆ। ਪਰ ਜਿਹੜਾ ਕਾਨੂੰਨੀ ਮਾਪਦੰਡ ਕੈਨੇਡੀਅਨ ਸਰਕਾਰ ਦਾ ਹੈਗਾ, ਉਹਨਾਂ ਨੇ ਡਿਸਇਨਫੋਰਮੇਸ਼ਨ ਕੈਂਪੇਨ ਰੂਸ ਵੱਲੋਂ ਜਿਹੜਾ ਚਲਾਇਆ ਜਾ ਰਿਹਾ, ਉਹਨਾਂ ਨੇ ਅਫੀਸ਼ੀਅਲੀ ਉਹ ਚੀਜ਼ ਰੂਸ ਸਟੇਟ ਦੇ ਖਾਤੇ ਉਹਨਾਂ ਨੇ ਪਾ ਪਾ ਨਹੀਂ ਸਕੇ because it doesn't meet that legal threshold। ਪਰ ਜਦੋਂ ਆਪਾਂ ਡਿਸਇਨਫੋਰਮੇਸ਼ਨ ਦੀ ਗੱਲ ਕਰਦੇ ਹਾਂ, ਜੋ ਸੀਸਸ, ਕੈਨੇਡੀਅਨ ਇੰਟੈਲੀਜੈਂਸ ਏਜੰਸੀ ਤੇ ਕੈਨੇਡੀਅਨ ਸਿਕਿਉਰਿਟੀ ਐਸਟੈਬਲਿਸ਼ਮੈਂਟ ਦੀ ਜਦੋਂ ਰਿਪੋਰਟਾਂ ਪੜ੍ਹਦੇ ਹਾਂ ਤੇ ਕਮਿਸ਼ਨਰ ਦੀ ਫਾਈਨਲ ਰਿਪੋਰਟ ਪੜ੍ਹਦੇ ਹਾਂ, ਉਹਦੇ ਵਿੱਚ ਇੱਕ ਸੌ ਦਸ ਪਰਸੈਂਟ ਲਿਖਿਆ ਵਾ ਵੀ ਜਿਹੜੀ ਡਿਸਇਨਫੋਰਮੇਸ਼ਨ ਹੈਗੀ ਆ, ਇਹ ਇੱਕ ਇੰਡੀਆ ਵੱਲੋਂ ਚਲਾਈ ਜਾਂਦੀ ਕੀ ਪ੍ਰਾਇਮਰੀ ਟੈਕਟਿਕ ਹੈਗਾ, ਜਿਹੜਾ ਉਹ ਲਗਾਤਾਰ ਕੈਨੇਡਾ ਨੂੰ ਇੱਕ ਪ੍ਰੋ ਇੰਡੀਆ ਤੇ ਐਂਟੀ ਖਾਲਿਸਤਾਨ, ਐਂਟੀ ਸਿੱਖ ਬਿਰਤਾਂਤ ਘੜਨ ਵਾਸਤੇ, ਫੈਲਾਉਣ ਵਾਸਤੇ ਉਹ ਡਿਸਇਨਫੋਰਮੇਸ਼ਨ ਦਾ ਟੈਕਟਿਕ ਦੀ ਵਰਤੋਂ ਕਰਦੀ ਹੈ। ਤੇ ਇੱਕ ਜਿਹੜਾ ਡਿਸਇਨਫੋਰਮੇਸ਼ਨ ਤੋਂ ਵੀ ਅੱਗੇ ਲੰਘਣ ਵਾਲੀ ਗੱਲ ਜਿਹੜੀ ਗੱਲ ਹੈਗੀ ਆ, ਉਹ ਸੀਸਸ ਵੱਲੋਂ ਇੱਕ ਰਿਪੋਰਟ ਦਾ ਹਵਾਲੇ ਦੇ ਨਾਲ ਕਮਿਸ਼ਨਰ ਨੇ ਇਹ ਗੱਲ ਤੇ ਵੀ ਇਸ ਸਿੱਟੇ ਤੇ ਪਹੁੰਚੀ ਆ ਵੀ ਇੰਡੀਆ ਆਪਣੀ ਸਾਈਬਰ ਕੈਪੇਬਿਲਿਟੀ, ਜਿਹੜੀ ਟੈਕਨੋਲੋਜੀਕਲ ਐਡਵਾਂਸਮੈਂਟ ਕਰਕੇ ਉਹ ਕੈਨੇਡਾ ਨੂੰ ਕੋਗਨੀਟਿਵ ਵਾਰਫੇਅਰ ਦੇ ਨਾਲ ਵੀ ਉਹ ਟਾਰਗੇਟ ਕਰ ਰਿਹਾ। ਸੋ ਕੋਗਨੀਟਿਵ ਵਾਰਫੇਅਰ ਇੱਕ ਜੰਗ ਦਾ ਨਵਾਂ ਪੈਂਤੜਾ, ਇੱਕ ਜੰਗ ਦਾ ਇੱਕ ਨਵਾਂ ਤਰੀਕਾ ਆ, ਜਿੱਥੇ ਹੁਣ ਸਰੀਰਾਂ ਦੇ ਵੀ ਜੰਗ ਹੁੰਦੀ ਆ ਇੱਕ ਮੈਦਾਨੇ ਜੰਗ ਦੇ ਵਿੱਚ, ਡਿਜੀਟਲ ਵੀ ਜੰਗ ਹੁੰਦੀ ਆ, ਸਾਈਬਰ ਜਿਹੜੀ ਵਾਰਫੇਅਰ ਹੁੰਦੀ ਆ, ਤੇ ਜਿਹੜੀ ਕੋਗਨੀਟਿਵ ਵਾਰਫੇਅਰ ਹੁੰਦੀ ਆ, ਜਦੋਂ ਕੋਈ ਵੀ ਸਰਕਾਰ ਟੈਕਨੋਲੋਜੀ, ਇੰਟਰਨੈਟ ਤੇ ਸੋਸ਼ਲ ਮੀਡੀਆ ਰਾਹੀਂ ਕਿਸੇ ਵੀ ਸਮੂਹ ਨੂੰ ਟਾਰਗੇਟ ਕਰਕੇ ਉਹਨਾਂ ਦੇ ਦੁਨੀਆ ਦੇਖਣ ਦਾ ਨਜ਼ਰੀਆ, ਉਹਨਾਂ ਦਾ ਵਿਹਾਰ, ਉਹਨਾਂ ਦਾ ਬਿਹੇਵੀਅਰ ਤੇ ਉਹਨਾਂ ਦਾ ਡਿਸੀਜਨ ਮੇਕਿੰਗ ਪ੍ਰੋਸੈਸ ਨੂੰ ਕੰਟਰੋਲ ਤੇ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਕਰਦੀ ਹੈ। ਸੋ ਕਮਿਸ਼ਨਰ ਨੇ ਆਪਣੀ ਰਿਪੋਰਟ ਦੇ ਵਿੱਚ ਲਿਖਿਆ ਵੀ ਇੰਡੀਆ ਕੈਨੇਡਾ ਨੂੰ ਕੋਗਨੀਟਿਵ ਵਾਰਫੇਅਰ ਟੈਕਟਿਕਸ ਰਾਹੀਂ ਉਹ ਟਾਰਗੇਟ ਕਰ ਰਿਹਾ ਪ੍ਰੋ ਇੰਡੀਆ ਨੈਰੇਟਿਵ ਤੇ ਐਂਟੀ ਸਿੱਖ, ਐਂਟੀ ਖਾਲਿਸਤਾਨ ਨੈਰੇਟਿਵ ਫੈਲਾਉਣ ਵਾਸਤੇ।
ਜਿਹੜੀ
ਸੋ ਇਸ ਦੇ ਵਿੱਚ, ਹਾਂਜੀ,
ਜਿਹੜੀ ਇਹ ਜਾਂਚ ਜਿਹੜੀ ਇਹ ਜਾਂਚ ਕਮਿਸ਼ਨ ਦੀ ਰਿਪੋਰਟ ਹੈ ਜੀ, ਉਹ ਰਿਪੋਰਟ ਦੀ ਅਸੀਂ ਕੀ ਮੰਨੀਏ ਵੀ ਉਸ ਦੇ ਉੱਤੇ ਕੋਈ ਕਾਰਵਾਈ ਹੋਏਗੀ ਅਗਲੇਰੀ ਤੌਰ ਤੇ? ਕੈਨੇਡੀਅਨ ਗਵਰਨਮੈਂਟ ਜਿਹੜੀ ਵੀ ਹੁਣ ਜਾਂ ਆਉਣ ਵਾਲੀ ਹੈ, ਉਸ ਨੂੰ ਕਿਵੇਂ ਸਹੀ ਮੰਨਿਆ ਜਾਊ ਵੀ ਇਸ ਦੇ ਉੱਤੇ ਕਾਰਵਾਈ ਹੋਈ ਹੈ, ਜਿਹੜੇ ਦੋਸ਼ ਦੂਜੇ ਕੰਟਰੀਆਂ ਦੇ ਉੱਤੇ ਲੱਗੇ ਆ ਉਹਨਾਂ ਉਸ ਦਾ ਜਵਾਬ ਦਿੱਤਾ ਜਾਊਗਾ?
ਦੇਖੋ, ਜਿਹੜੀ ਵੀ ਹੁਣ ਕਮਿਸ਼ਨ ਕਿਸੇ ਵੀ ਸਰਕਾਰ ਵੱਲੋਂ ਜਿਹੜੀ ਨਿਯੁਕਤ ਕੀਤੀ ਜਾਂਦੀ ਆ, ਭਾਵੇਂ ਯੂਕੇ ਹੋਵੇ, ਮੈਨੂੰ ਲੱਗਦਾ ਇੰਡੀਆ ਦੇ ਵਿੱਚ ਵੀ ਇਸ ਤਰ੍ਹਾਂ ਹੀ ਹੋਊਗਾ, ਯੂ ਐਸ ਦੇ ਵਿੱਚ ਤੇ ਕੈਨੇਡਾ ਦੇ ਵਿੱਚ, ਜਦੋਂ ਸਰਕਾਰ ਵੱਲੋਂ ਕੋਈ ਕਮਿਸ਼ਨ ਨਿਯੁਕਤ ਕੀਤਾ ਜਾਂਦਾ ਹੈ, ਉਹਦਾ ਜਿਹੜਾ ਕੰਮ ਕਰਨ ਦਾ ਜਿਹੜਾ ਦਾਇਰਾ ਹੈਗਾ ਉਹ ਇਹ ਆ ਵੀ ਉਹਨਾਂ ਨੇ ਇੱਕ ਨਿਰਪੱਖ ਜਾਂਚ, ਇੱਕ ਇਨਵੈਸਟੀਗੇਸ਼ਨ ਕਰਨੀ ਆ ਵੀ ਕਿਸੇ ਵੀ ਘਟਨਾ ਬਾਰੇ ਜਾਂ ਕਿਸੇ ਵਰਤਾਰੇ ਬਾਰੇ ਵੀ ਅਸਲ ਵਿੱਚ ਹੋਇਆ ਕੀ ਆ ਤੇ ਇਹਦੇ ਬਾਰੇ ਸਰਕਾਰ ਨੂੰ ਕੀ ਕਰਨਾ ਚਾਹੀਦਾ ਆ।
ਹੋਇਆ ਕੀ ਹੈ?
ਸੋ ਜਿਹੜੀ ਹੁਣ ਇਹ ਫੋਰਨ ਇੰਟਰਫੇਰੈਂਸ ਕਮਿਸ਼ਨ ਦੀ ਜਿਹੜੀ ਕਾਰਵਾਈ ਸੀਗੀ, ਉਹ ਹੁਣ ਇਹ ਰਿਪੋਰਟ ਛਪਣ ਦੇ ਨਾਲ ਉਹ ਮੁਕੰਮਲ ਹੋ ਗਈ ਆ, ਕਿਉਂਕਿ ਕਮਿਸ਼ਨਰ ਨੇ ਆਪਣੀ ਇਨਵੈਸਟੀਗੇਸ਼ਨ ਕਰਕੇ ਉਹ ਜਿਹੜੇ ਕੰਕਲੂਜਨਸ ਤੇ ਰੈਕਮੈਂਡੇਸ਼ਨਸ ਹੈਗੇ ਆ ਉਹ ਸਾਰੇ ਪਬਲਿਸ਼ ਕਰ ਦਿੱਤੇ ਗਏ ਆ ਇੱਕ ਵਾਰੀ। ਲੀਗਲੀ ਉਹਦੀ ਡਾਇਰੈਕਟਲੀ ਕੋਈ it's not legally enforceable, ਪਰ ਉਹ ਇੱਕ ਆਪਾਂ ਕਹਿ ਸਕਦੇ ਹਾਂ ਵੀ ਆਬਜੈਕਟਿਵ, ਇੰਡੀਪੈਂਡੈਂਟ, ਅਥਾਰਟੇਟਿਵ ਤੇ ਕ੍ਰੈਡੀਬਲ ਪ੍ਰਮਾਣਿਕਤਾ ਸਹਿਤ ਇੱਕ ਦਸਤਾਵੇਜ਼ ਆ, ਜਿਹਦੇ ਵਿੱਚ ਇੱਕ ਇਨਵੈਸਟੀਗੇਸ਼ਨ ਤੋਂ ਬਾਅਦ ਇਹ ਗੱਲ ਸਿੱਧ ਕਰ ਦਿੱਤੀ ਗਈ ਆ ਵੀ ਇੰਡੀਆ ਇਹੋ ਜਿਹੀ ਫੋਰਨ ਇੰਟਰਫੇਰੈਂਸ ਕੈਨੇਡਾ ਦੇ ਵਿੱਚ ਕਰ ਰਹੀ ਆ ਤੇ ਕੈਨੇਡੀਅਨ ਸਰਕਾਰ ਨੂੰ ਕੁਝ ਉਹਨਾਂ ਨੇ ਹਦਾਇਤਾਂ ਜਾਂ ਰੈਕਮੈਂਡੇਸ਼ਨਸ ਵੀ ਦਿੱਤੀਆਂ ਵੀ ਇਹਦੇ ਬਾਰੇ ਕੀ ਕੁਝ ਹੋਣਾ ਚਾਹੀਦਾ ਆ।
ਅੱਛਾ, ਜਿਹੜੀਆਂ ਉਹ ਹਦਾਇਤਾਂ ਦਿੱਤੀਆਂ, ਤੁਸੀਂ ਇੱਕ ਅਟਰਨੀ ਹੋ, ਤੁਹਾਨੂੰ ਲੱਗਦਾ ਵੀ ਉਹਨਾਂ ਉੱਤੇ ਕੋਈ ਕਾਰਵਾਈ ਹੋਵੇਗੀ?
ਦੇਖੋ, ਜਿਹੜਾ ਹੁਣ ਆਪਾਂ ਸਿਚੁਏਸ਼ਨ ਦੇ ਵਿੱਚ ਆਪਾਂ ਹੁਣ ਬੈਠੇ ਹੈਗੇ ਆ, ਇਟਸ ਜਿਹੜੀ ਆਪਣੀ ਸਰਕਾਰ ਵੀ ਹੈਗੀ ਆ, ਪਾਰਲੀਮੈਂਟ ਪ੍ਰੋਰੋਗ ਹੋਇਆ ਵਾ ਤੇ ਆਉਣ ਵਾਲੇ ਕੁਝ ਮਹੀਨਿਆਂ ਦੇ ਵਿੱਚ ਇੱਕ ਨਵੀਂ ਸਰਕਾਰ ਦੀ ਜਿਹੜੀ ਚੋਣ ਹੈਗੀ ਆ ਉਹ ਹੋਊਗੀ। ਸੋ ਉਸ ਤੋਂ ਬਾਅਦ ਕਿਹੜੀ ਸਰਕਾਰ ਸਰਕਾਰ ਬਣਦੀ ਆ, ਉਹਨਾਂ ਦੀ ਕੀ ਪਾਲਿਸੀ ਪਲੇਟਫਾਰਮ ਹੋਊਗਾ, ਉਹਨਾਂ ਦੀ ਪੋਲੀਟੀਕਲ will ਕਿਸ ਤਰ੍ਹਾਂ ਦੀ ਹੋਊਗੀ, ਉਹ ਇੱਕ ਵੱਖਰੀ ਗੱਲ ਹੈਗੀ ਆ। ਜੋ ਸਿੱਖ ਫੈਡਰੇਸ਼ਨ ਵੱਲੋਂ ਜਿਹੜੀ ਆਪਣੀ ਮੰਗ ਤੇ ਜਿਹੜੀ ਆਪਣੀ ਸਰਗਰਮੀ ਹੈਗੀ ਆ ਇਸ ਵੇਲੇ, ਉਹ ਇਸ ਗੱਲ ਤੇ ਆ, ਕਿਉਂਕਿ ਜਦੋਂ ਆਪਾਂ ਕਮਿਸ਼ਨਰ ਦੀ ਰਿਪੋਰਟ ਪੜ੍ਹਦੇ ਆ, ਕਿਉਂਕਿ ਉਹਦਾ ਸਰਕਾਰ ਵੱਲੋਂ ਜਿਹੜਾ ਦਾਇਰਾ ਹੈਗਾ, ਉਹ ਜਿਹੜਾ ਫੋਕਸ ਜਾਂ ਸਕੋਪ ਸੀਗਾ ਉਹ ਦੋ ਹਜ਼ਾਰ ਉੱਨੀ ਤੇ ਇੱਕੀ ਦੀ ਪਾਰਲੀਮਾਨੀ ਚੋਣਾਂ ਤੇ ਸੀਗਾ, ਜਿਹਦੇ ਕਰਕੇ ਕਿਉਂਕਿ ਫੋਰਨ ਇੰਟਰਫੇਰੈਂਸ ਦੇ ਵੱਖ-ਵੱਖ ਰੂਪਾਂ ਕਰਕੇ ਉਹਨੂੰ ਡਿਸਇਨਫੋਰਮੇਸ਼ਨ ਤੇ ਟਰਾਂਸਨੈਸ਼ਨਲ ਰਿਪਰੈਸ਼ਨ ਤੇ ਇੰਡੀਆ ਵੱਲੋਂ ਹੋਈ ਹਿੰਸਾ ਬਾਰੇ ਵੀ ਗੱਲ ਕਰਨੀ ਪਈ।
ਜੀ।
ਪਰ ਉਹਨੇ ਇਹ ਗੱਲ ਵੀ ਆਖੀ ਹੈਗੀ ਆ ਵੀ ਕਿਉਂਕਿ ਮੇਰਾ ਦਾਇਰਾ ਇੰਨਾ ਸੀਮਿਤ ਕੀਤਾ ਗਿਆ ਸੀਗਾ ਸਰਕਾਰ ਵੱਲੋਂ, ਇਹ ਜਿਹੜੀ ਇੰਡੀਆ ਵੱਲੋਂ ਵਰਾਈ ਗਈ ਹਿੰਸਾ ਸੀਗੀ ਉਹਦੀ ਪੂਰੀ ਤਹਿ ਤੱਕ ਮੈਂ ਜਾ ਨਹੀਂ ਸਕੀ, ਪਰ ਇਹ pretty much they scraped the surface ਐਂਡ ਇਸ ਤੋਂ ਬਾਅਦ ਵੀ ਹੋਰ ਕਾਰਵਾਈ, ਹੋਰ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਆ ਤਾਂ ਕਿ ਇਹ ਸਾਰੇ ਜਿਹੜੇ ਹੁਣ ਸਵਾਲ ਹਜੇ ਖੜੇ ਹੈਗੇ ਆ ਉਹਨਾਂ ਦੇ ਜਵਾਬ ਮਿਲ ਸਕਣ ਤੇ ਉਹਦੇ ਤੇ ਕੋਈ ਅਮਲ ਕੀਤਾ ਜਾਵੇ।
ਦੀ ਲੋੜ ਹੈ।
ਸੋ ਸਿੱਖ ਫੈਡਰੇਸ਼ਨ ਵੱਲੋਂ ਜਿਹੜੀ ਆਪਣੀ ਮੰਗ, ਜਿਹੜਾ ਆਪਣਾ ਡਿਮਾਂਡ ਰੱਖਿਆ ਜਾ ਰਿਹਾ ਇਸ ਵੇਲੇ ਕਿ ਜਦੋਂ ਹੁਣ ਅਗਲੀ ਇਲੈਕਸ਼ਨ ਹੋਊਗੀ, ਜਦੋਂ ਸਰਕਾਰ ਬਣੂਗੀ, ਤਾਂ ਇੱਕ ਨਵੀਂ ਨਵੇਂ ਸਿਰਿਓਂ ਇੱਕ ਕਮਿਸ਼ਨ ਬੈਠਣੀ ਚਾਹੀਦੀ ਆ ਜਿਹਦਾ ਕੰਮ ਇਹ ਹੋਵੇ ਵੀ ਜੋ ਇੰਡੀਆ ਵੱਲੋਂ ਸਮੁੱਚਤਾ ਦੇ ਵਿੱਚ ਜੋ ਇੰਡੀਅਨ ਫੋਰਨ ਇੰਟਰਫੇਰੈਂਸ ਤੇ ਟਰਾਂਸਨੈਸ਼ਨਲ ਰਿਪਰੈਸ਼ਨ ਚੱਲ ਰਹੀ ਆ, ਖਾਸ ਕਰਕੇ ਸਿੱਖਾਂ ਨੂੰ ਜਿਹੜੇ ਨਿਸ਼ਾਨਾ ਬਣਾ ਕੇ ਚੱਲ ਰਹੀ ਆ, ਉਹਦੀ ਪੂਰੀ ਤਰ੍ਹਾਂ ਤਹਿ ਤੱਕ ਜਾਣ ਦੀ ਲੋੜ ਹੈਗੀ ਆ ਵੀ ਕਮਿਸ਼ਨ ਇਨਵੈਸਟੀਗੇਟ ਕਰੇ ਇੰਡੀਆ ਦੀ ਜਿਹੜੀ ਵਾਇਲੈਂਸ ਹੈਗੀ ਆ ਉਹ ਕਿਸ ਤਰੀਕੇ ਨਾਲ ਹੋਈ ਆ, ਕਿਸ ਤਹਿ ਤੱਕ ਗਈ ਆ, ਤੇ ਨਾਲ ਦੀ ਨਾਲ ਜੋ ਕੈਨੇਡੀਅਨ ਸਰਕਾਰ ਦੀਆਂ ਨਾਕਾਮੀਆਂ ਜਾਂ ਫੇਲੀਅਰਸ ਕਿੱਥੇ ਸੀਗੀਆਂ ਵੀ ਉਹ ਇੰਡੀਆ ਵੱਲੋਂ ਇੰਨੀ ਵੱਡੇ ਵਿਆਪਕ ਪੱਧਰ ਤੇ ਜਿਹੜੀ ਚੱਲੀ ਹਿੰਸਾ ਹੈਗੀ ਆ ਉਹਨੂੰ ਰੋਕ ਕਿਉਂ ਨਹੀਂ ਸਕੀ।
ਅੱਛਾ, ਇਹ ਦੱਸੋ, ਤੁਸੀਂ ਨਾਕਾਮੀਆਂ ਦੀ ਗੱਲ ਕੀਤੀ ਹੈ, ਕੀ ਉਸ ਕਮਿਸ਼ਨ ਦੀ ਰਿਪੋਰਟ ਵਿੱਚ ਕੈਨੇਡੀਅਨ ਸਰਕਾਰ ਦੀਆਂ ਨਾਕਾਮੀਆਂ ਵੀ ਲਿਖੀਆਂ ਗਈਆਂ ਵੀ ਇਹ ਇਹ ਨਾਕਾਮੀਆਂ ਕਰਕੇ ਫੋਰਨ ਇੰਟਰਫੇਰੈਂਸ ਜ਼ਿਆਦਾ ਹੁੰਦੀ ਗਈ?
ਬਿਲਕੁਲ, ਉਹਨਾਂ ਨੇ ਜਨਰਲ ਵੱਡੇ ਸੰਦਰਭ ਦੇ ਵਿੱਚ ਪ੍ਰੀਟੀ ਮੱਚ ਇੱਕ ਸਪੈਸੀਫਿਕ ਐਗਜ਼ਾਮਪਲ ਦੇ ਨਾਲ ਨਹੀਂ ਗੱਲ ਜੋੜੀ, ਪਰ ਕਮਿਸ਼ਨਰ ਨੇ ਕੁਝ ਸਰਕਾਰ ਵੱਲੋਂ ਜਿਹੜੀਆਂ ਖਾਮੀਆਂ ਸੀਗੀਆਂ ਉਹਦੇ ਬਾਰੇ ਜ਼ਰੂਰ ਜ਼ਿਕਰ ਕੀਤਾ ਹੈਗਾ, ਖਾਸ ਕਰਕੇ ਜਿਹੜੀ ਸਰਕਾਰ ਤੇ ਏਜੰਸੀਆਂ ਦੇ ਵਿੱਚ ਤੇ ਪਬਲਿਕ ਦੇ ਵਿੱਚ ਜਿਹੜੀ ਲੈਕ ਆਫ ਕਮਿਊਨੀਕੇਸ਼ਨ ਸੀਗੀ, ਲੈਕ ਆਫ ਪਾਰਦਰਸ਼ਤਾ, ਵੀ ਜੋ ਗੱਲਾਂ ਏਜੰਸੀਆਂ ਨੂੰ ਪਤਾ ਸੀਗਾ ਵੀ ਕੀ ਕੁਝ ਚੱਲ ਰਿਹਾ ਉਹ ਸਾਰੀਆਂ ਗੱਲਾਂ ਸਰਕਾਰ ਤੱਕ ਨਹੀਂ ਗਈਆਂ, ਤੇ ਜਿਹੜੀਆਂ ਗੱਲਾਂ ਸਰਕਾਰ ਤੱਕ ਵੀ ਗਈਆਂ ਉਹ ਲੋਕਾਂ ਜਾਂ ਕਮਿਊਨਿਟੀ ਜਾਂ ਪਬਲਿਕ ਤੱਕ ਉਹ ਨਹੀਂ ਗਈਆਂ। ਤੇ ਇਸ ਦੇ ਨਾਲ ਨਾਲ ਵੀ ਇਹਦੇ ਕਰਕੇ ਕਮਿਊਨੀਕੇਸ਼ਨ ਗੈਪਸ ਕਰਕੇ ਜੋ ਕਾਰਵਾਈ ਕਰਨੀ ਬਣਦੀ ਸੀਗੀ ਕਈ ਵਾਰੀ ਸਰਕਾਰ ਵੱਲੋਂ ਉਹ ਸਮੇਂ ਸਿਰ ਨਹੀਂ ਹੋ ਸਕੀ। ਸੋ ਇਹਦੇ ਇੱਕ ਐਗਜ਼ਾਮਪਲ ਇਹ ਭਾਵੇਂ ਕਮਿਸ਼ਨ ਨੇ ਆਪਣੀ ਰਿਪੋਰਟ ਦੇ ਵਿੱਚ ਨਹੀਂ ਲਿਖੀ ਕਿਉਂਕਿ ਉਹਨਾਂ ਦੇ ਦਾਇਰੇ ਤੋਂ ਬਾਹਰ ਦੀ ਗੱਲ ਸੀ, ਪਰ ਜਦੋਂ ਆਪਾਂ ਭਾਈ ਹਰਦੀਪ ਸਿੰਘ ਜੀ ਦੀ ਸ਼ਹਾਦਤ ਦੀ ਗੱਲ ਕਰਦੇ ਹਾਂ, ਇਹ ਜੋ ਹਿੰਸਾ ਵਰਾਈ ਗਈ ਤੇ ਜਿਹੜਾ ਕਤਲ ਕੀਤਾ ਗਿਆ ਇਹ ਇੱਕ ਆਲ ਆਫ ਅ ਸਡਨ ਕੋਈ ਵਾਪਰਨ ਵਾਲੀ ਘਟਨਾ ਨਹੀਂ ਸੀਗੀ। ਇਹ ਜੁਲਾਈ ਦੋ ਹਜ਼ਾਰ ਬਾਈ ਦੇ ਵਿੱਚ ਰਿਪੁਦਮਨ ਸਿੰਘ ਮਲਿਕ ਦੇ ਕਤਲ ਤੋਂ ਬਾਅਦ ਸਿੱਖ ਜਥੇਬੰਦੀਆਂ ਨੇ, Ontario Gurdwara committee, B C Gurdwara council ਨੇ ਕੈਨੇਡਾ ਦੇ ਜਿਹੜੇ ਪਬਲਿਕ ਸੇਫਟੀ ਮਿਨਿਸਟਰ ਨੂੰ ਇੱਕ ਪਬਲਿਕ ਚਿੱਠੀ ਲਿਖੀ ਸੀਗੀ ਜਿਹਦੇ ਵਿੱਚ ਆਖਿਆ ਗਿਆ ਵੀ ਇਹਦੇ ਵਿੱਚ ਜਾਂਚ ਕਰਨ ਦੀ ਲੋੜ ਹੈਗੀ ਵੀ ਇੰਡੀਆ ਦਾ ਕਿਸ ਤਰ੍ਹਾਂ ਦਾ ਹੱਥ ਆ ਉਸ ਕਾਰਵਾਈ ਦੇ ਵਿੱਚ, ਉਸ ਕਤਲ ਦੇ ਵਿੱਚ, ਤੇ ਨਾਲ ਦੀ ਨਾਲ ਜੋ ਮੀਡੀਆ ਵੱਲੋਂ ਜਿਹੜੀ ਡਿਸਇਨਫੋਰਮੇਸ਼ਨ ਮੁਹਿੰਮ ਚੱਲ ਰਹੀ ਆ ਤੇ ਨਾਲ ਦੇ ਨਾਲ ਜਿਹੜੇ ਹੋਰ ਕਤਲਾਂ ਦੀ ਜਿਹੜੀ ਸੰਭਾਵਨਾ ਹੈਗੀ ਉਹਦੇ ਬਾਰੇ ਵੀ ਉਹਨਾਂ ਨੂੰ ਸੁਚੇਤ ਕੀਤਾ ਗਿਆ। ਉਹਨਾਂ ਦਿਨਾਂ ਦੇ ਵਿੱਚ ਜੁਲਾਈ ਦੋ ਹਜ਼ਾਰ ਬਾਈ ਦੇ ਵਿੱਚ ਭਾਈ ਹਰਦੀਪ ਸਿੰਘ ਸਮੇਤ ਪੰਜ ਸਿੱਖ ਆਗੂਆਂ ਨੂੰ ਕੈਨੇਡੀਅਨ ਏਜੰਸੀਆਂ ਵੱਲੋਂ ਵੀ ਚੇਤਾਵਨੀ ਦਿੱਤੀ ਗਈ ਸੀ ਵੀ ਤੁਹਾਡੀ ਜਾਨ ਨੂੰ ਖਤਰਾ ਆ।
ਇਹ
ਸੋ ਇੱਕ ਸਾਲ ਪਹਿਲਾਂ ਕੈਨੇਡੀਅਨ ਏਜੰਸੀਆਂ ਨੂੰ ਪਤਾ ਸੀਗਾ ਵੀ ਇਹ ਜਿਹੜੇ ਸਿੱਖ ਆਗੂ ਹੈਗੇ ਆ, ਜਿਹੜੇ ਖਾਲਿਸਤਾਨੀ ਪੱਖੀਂ ਜਿਹੜੇ ਆਪਣੇ ਨੌਜਵਾਨ ਤੇ ਆਗੂ ਹੈਗੇ ਕਮਿਊਨਿਟੀ ਦੇ ਵਿੱਚ, ਜਿਹੜੀ ਇਸ ਸੰਘਰਸ਼ ਨੂੰ ਅੱਗੇ ਲੈ ਕੇ ਜਾ ਰਹੀਆਂ, ਉਹਨਾਂ ਦੀ ਜਾਨ ਨੂੰ ਖਤਰਾ ਆ। ਤਾਂ ਇੱਕ ਸਾਲ ਬਾਅਦ ਭਾਈ ਹਰਦੀਪ ਸਿੰਘ ਜੀ ਦਾ ਕਤਲ ਹੁੰਦਾ ਆ। ਸੋ ਇਹਦੇ ਵਿੱਚ ਨੈਚੁਰਲੀ ਫਿਰ ਇੱਕ ਬਹੁਤ ਵੱਡੀ ਫੇਲੀਅਰ ਹੈਗੀ ਆ। ਤੇ ਇੱਕ ਗੱਲ ਆਪਾਂ ਇਹਦੇ ਨਾਲ ਜੋੜ ਕੇ ਆਪਾਂ ਕਹਿ ਸਕਦੇ ਹਾਂ, ਦਾ ਹਿਊਜ ਪਾਰਟ ਆਫ it, ਵੀ ਜਿਹੜੀ ਕੈਨੇਡੀਅਨ ਸਰਕਾਰ ਦੀ ਫੋਰਨ ਪਾਲਿਸੀ ਪ੍ਰਾਇਓਰਟੀ ਸੀਗੀਆਂ ਇੰਡੀਆ ਨਾਲ ਵਪਾਰਕ ਤੇ ਹੋਰ ਕਿਸਮ ਦੇ ਸਬੰਧਾਂ ਨੂੰ ਵਧਾਉਣ ਵਾਸਤੇ, ਉਹਨਾਂ ਨੇ ਜੋ ਇੰਡੀਆ ਵੱਲੋਂ ਜਿਹੜੀ ਕਾਰਵਾਈਆਂ, ਜਿਹੜੀਆਂ ਗਤੀਵਿਧੀਆਂ ਬਿਲਕੁਲ ਨਜਾਇਜ਼ ਤੇ ਇਲੀਗਲ ਸੀਗੀਆਂ, ਉਹਨਾਂ ਨੂੰ ਉਹਨਾਂ ਦੇ ਪਰਦਾ ਪਾ ਕੇ ਜਾਂ ਉਹਨਾਂ ਨੇ ਪਾਸਾ ਵੱਟ ਲਿਆ ਜਾਂ ਕੰਨੀ ਕਤਰਾਉਂਦਿਆਂ ਹੋਇਆਂ ਉਹਨਾਂ ਨੂੰ ਇਗਨੋਰ ਕੀਤਾ ਗਿਆ। ਤੇ ਇਸ ਕਰਕੇ ਇੰਡੀਆ ਇੰਨਾ ਇੰਬੋਲਡਨਡ ਹੋ ਗਿਆ ਵੀ ਉਹ ਇਸ ਤਰੀਕੇ ਨਾਲ ਸ਼ਰੇਆਮ ਹਿੰਸਕ ਕਾਰਵਾਈਆਂ ਨੂੰ ਅੰਜਾਮ ਕੈਨੇਡਾ ਦੇ ਵਿੱਚ ਉਹ ਦੇਣ ਲੱਗ ਪਿਆ।
ਤੁਹਾਡਾ ਬਹੁਤ ਧੰਨਵਾਦ ਜੀ।